ਇਹ ਉਹ ਬਾਈ ਜੀ ਆ ਨਾ ਜਿਹੜੇ ਕੁੜੀ ਨਾਲ ਲੜ ਰਹੇ। ਬਾਈ ਜੀ, ਕੀ ਨਾਮ ਹੈ ਤੁਹਾਡਾ? ਇਹ ਆਪ- ਆਪਣਾ ਢਾਬਾ ਤੁਹਾਡਾ ਹੈ?
ਹਾਂਜੀ ਹਾਂਜੀ ਵੀਰੇ, ਆਪਣਾ ਢਾਬਾ ਜੀ।
ਜਿਹੜੀ ਵੀਡੀਓ ਉਹ ਆ ਰਹੀ ਹੈ, ਵੀਡੀਓ ਦੇ ਵਿੱਚ ਤੁਸੀਂ ਉਹ ਕੁੜੀ ਨੂੰ ਧਮਕਾ ਰਹੇ ਹੈਗੇ, ਉਹਦਾ ਟੇਬਲ ਚਕਵਾ ਰਹੇ ਆ, ਤੁਹਾਡੇ ਹੱਥ 'ਚ ਡਾਂਗ ਚੱਕੀ ਹੋਈ ਹੈ। ਕਿਉਂ ਤੁਸੀਂ ਇੱਕ ਛੋਟੀ ਬੱਚੀ ਨਾਲ, ਗਰੀਬ ਬੱਚੀ ਨਾਲ ਕਿਉਂ ਧੱਕਾ ਕਰ ਰਹੇ ਹੋ? ਜੇ ਉਹ ਕੋਈ ਆਪਦਾ ਪੰਜ ਚਾਰ ਸੌ ਰੁਪਏ ਬਣਾਉਂਦੇ ਆ, ਤੁਸੀਂ ਧੱਕਾ ਕਿਉਂ ਕਰਦੇ ਹੋ? ਤੁਸੀਂ ਕੀ ਕੀਤਾ? ਉਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ?
ਮੈਂ ਉਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਉਹ ਜਾ ਨਹੀਂ ਰਹੇ ਸੀਗੇ। ਉਹ ਕੀ ਕਰਿਆ ਉਹਨਾਂ ਨੇ, ਜਦੋਂ ਮੈਂ ਕਿਹਾ ਵੀ ਯਾਰ ਵੀਰੇ ਮੈਨੂੰ ਵੀ ਕਰ ਲੈਣ ਦਿਓ, ਹੁਣ ਪੱਖਿਆਂ ਥੱਲੇ ਤਾਂ ਤੁਸੀਂ ਬੈਠੇ ਹੋ, ਵੀ ਮੇਰੇ ਗਾਹਕ ਤਾਂ ਮੁੜ ਰਹੇ ਹੈਗੇ। ਕਹਿੰਦੇ ਯਾਰ ਵੀ ਅਸੀਂ ਕਿੱਥੇ ਬੈਠ ਗਏ, ਤੇ ਅਸੀਂ ਤਾਂ ਇੱਥੇ ਹੀ ਬੈਠਾਂਗੇ, ਹੋਰ ਕਿੱਥੇ ਆ।
ਕੋਈ ਬੰਦਾ ਕਹਿ ਰਿਹਾ ਸੀ ਕਿ ਕਹਿੰਦੇ ਉਹ ਕਹਿੰਦੇ ਤੁਹਾਡਾ ਅੱਡਾ ਚਕਾਉਣਾ, ਲੰਗੜੇ ਨੂੰ ਉਠਾਉਣਾ, ਇਹ ਵੀ ਕਹਿੰਦੇ?
ਹਾਂ ਹਾਂ, ਜਾਂ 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 ਤੇ ਬੱਚਾ ਮੈਨੂੰ ਲੰਗੜੇ ਤੋਂ ਬਿਨਾਂ ਗੱਲ ਨਹੀਂ ਕਰਦਾ, ਕਹਿੰਦਾ ਤੇਰਾ ਸਾਰੇ ਹੀ ਜਿੰਨੇ
ਉਹ ਕੌਣ ਕੌਣ ਕੁੜੀ ਜਿਹੜੀ ਵਿੱਚ ਜਿਹੜੀ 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 ਕੁੜੀ ਨੂੰ ਉਹ ਬਾਈ ਠਾ ਰਿਹਾ ਸੀਗਾ, ਉਹ ਕੁੜੀ ਤੁਹਾਨੂੰ ਲੰਗੜਾ ਲੰਗੜਾ ਬੋਲਦੀ?
ਹਾਂਜੀ, ਉਹਦਾ ਮਿੰਟ ਮਿੰਟ ਤੋਂ ਹੀ ਆ ਲੰਗੜਾ ਦਾ ਅੱਡਾ ਲੱਗਣ ਨਹੀਂ ਦੇਣਾ।
ਬਾਈ ਸੱਚੀ ਐਂ ਬੋਲਦੀ ਹੈ?
ਹਾਂਜੀ ਬਾਈ ਜੀ, ਬਿਲਕੁਲ ਸੱਚੀ ਗੱਲ ਹੈ, ਨਹੀਂ, ਸੱਚੀ ਗੱਲ ਹੈ।
ਝੂਠ ਐਂ ਬੋਲਦੀ ਹੈ?
ਹਾਂ, ਐਂ ਬੋਲਦੀ ਹੈ, ਸਿੱਧਾ ਤਾਂ ਬੋਲਦੇ ਨਹੀਂ ਕਿਸੇ ਨੂੰ ਬਈ ਉਹ।
ਅੱਛਾ।
ਲੰਗੜੇ ਦੇ ਬਿਨਾਂ ਗੱਲ ਨਹੀਂ ਕਰਦੇ, ਬਸ ਚੁੱਪ ਕਰ।
ਇਹ ਬੰਦਾ ਟਾਈਮ ਪਾਸ ਬੱਚੇ ਟਾਈਮ ਪਾਸ ਕਰਦੇ, ਇਹ ਵੀ ਟਾਈਮ ਪਾਸ ਕਰਦਾ ਹੈ, ਇਹ ਵੀ ਬਿਹਾਜੂ ਜਮਾ
ਹਾਂ, ਜਿਹੜੀ ਗੱਲ
ਮਾਰਿਆ ਪਿਆ ਜਮਾ ਜੀ ਵਿਚਾਰਾ।
ਇਹਦੇ ਕਹਿੰਦੇ ਲੰਗੜੇ ਤੋਂ ਫੋਟੋ ਨਹੀਂ ਲਵਾਉਣਗੇ, ਉੱਚੀ ਉੱਚੀ ਕਹਿ ਰਿਹਾ ਉਹ ਜਵਾਕ।
ਪਰ ਐ ਵੀ ਆਪਾਂ ਇਨਸਾਨੀਅਤ ਤੌਰ ਤੇ ਉਹਨਾਂ ਨੂੰ ਬਸ ਇੱਕ ਅਣਗੌਲਾ ਕਰਦੇ ਨੇ ਵੀ ਚਲੋ ਕੋਈ ਗੱਲ ਨਹੀਂ ਬੱਚੇ ਐ, ਪਰ ਉਹਦੇ ਨਾਲ ਧੱਕਾ ਹੋ ਗਿਆ ਜੀ, ਢਾਬਿਆਂ ਨਾਲ ਵਿਚਾਰੇ ਨਾਲ ਧੱਕਾ ਹੋ ਗਿਆ। ਤਾਂ ਇਹ ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ ਭਾਈ, ਉਹਨੂੰ ਇਨਸਾਫ ਮਿਲੇ ਵਿੱਚ।
ਤੁਹਾਨੂੰ ਵੀ ਕਦੇ ਬੱਚੇ ਤੰਗ ਕਰਦੇ ਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਰੇਸ਼ਾਨ ਆ ਜੀ, ਬਸ ਮੈਂ ਰੋਣ ਨਿਕਲਦਾ ਬਸ ਇੰਨਾ ਤੰਗ।
ਠੀਕ ਹੈ, ਤੁਹਾਨੂੰ- ਨਹੀਂ ਤੁਹਾਨੂੰ ਹੁਣ ਤੁਸੀਂ ਤੁਹਾਡਾ ਇੱਥੇ ਢਾਬਾ ਹੈ ਨਾ, ਆਹੀ ਹੈ ਕਿਹੜਾ ਬਰਾੜ ਢਾਬਾ?
ਹਾਂਜੀ, ਆਹ ਬਰਾੜ ਢਾਬਾ।
ਤੁਹਾਨੂੰ ਕਿਵੇਂ ਤੰਗ ਕਰਦੇ, ਕੀ ਕਹਿੰਦੇ ਤੁਹਾਨੂੰ?
ਸਾਡੇ ਇੱਧਰਲੇ ਪਾਸੇ ਲਾ ਲਏ ਉਹਨਾਂ ਨੇ ਬੇ ਟੇਬਲ, ਪਰਲੇ ਪਾਸੇ ਲਾ ਲਏ, ਵਿਚਾਲੇ ਨਾਂਗਾ ਨਹੀਂ ਛੱਡਦੇ।
ਅੱਛਾ।
ਜੇ ਉਹਨਾਂ ਨੂੰ ਕੁਝ ਕਹਿਣੇ ਆ, ਉਹਦੀ ਸਾਨੂੰ ਹੁਣ ਧਮਕੀ ਦਿੰਦੇ ਆ, ਅਸੀਂ ਵੀਡੀਓ ਪਾ
ਵੀ ਸਾਡੇ ਨਾਲ ਲੜੋ, ਲੜ ਕੇ ਦਿਖਾ, ਬੋਲ ਸਾਨੂੰ। ਉਹ ਕਹਿੰਦੇ ਬੋਲ ਸਾਨੂੰ, ਬੋਲ ਕੇ ਦਿਖਾ ਕੁਛ।
ਹਾਂ, ਕੀ ਕਿਵੇਂ ਕਿਵੇਂ?
ਉਹ ਕੁੜੀ ਤਾਂ ਅੱਧੇ ਘੰਟੇ ਬਾਅਦ ਫੇਰ ਆ ਗਈ, ਅੰਕਲ ਨੂੰ ਕਿੱਥੇ, ਅੰਕਲ ਕਿੱਥੇ ਆ? ਉਹੀ ਕੁੜੀ ਦੁਬਾਰਾ। ਉਹ ਰੌਲਾ ਸਿਰਫ ਉਹ ਬੰਦੇ ਦਾ ਸੀ, ਬੰਦੇ ਨੇ ਸਿਖਾਈ ਸੀਗੀ ਬਾਈ।
ਇੱਥੇ ਵੀ ਲੜੀ ਜਾਂਦੀਆਂ ਸੀ। ਮੈਂ ਕਿਹਾ ਕਾਹਤੋਂ ਲੜੀ ਜਾਂਦੀਆਂ? ਕੰਮ ਲੱਗਿਆ। ਮੈਂ ਕਿਹਾ ਤੁਹਾਡਾ ਇੰਨਾ ਵੱਡਾ ਕੰਮ।
ਅੱਜ?
ਹਾਂ, ਅੱਜ ਹੀ।
ਅੱਜ ਕਿੰਨੀ ਤਰੀਕ ਹੈ? ਛੇ ਤਰੀਕ ਹੈ। ਅੱਛਾ।
ਮੈਨੂੰ ਕਹਿੰਦੇ ਤੂੰ ਜਾਵੜਾ ਦਾ ਕੰਮ ਕਰ। ਮੈਂ ਕਿਹਾ ਪੁੱਤ ਲੜਦੇ ਨਹੀਂ ਹੁੰਦੇ। ਮੈਂ ਕਿਹਾ ਮੈਂ ਉਹਨੂੰ ਕਿਹਾ ਕੁੜੀ ਜੀ ਨੂੰ, ਤੇ ਮੈਨੂੰ ਕਹਿੰਦੀ ਇੱਟ ਮਾਰ ਕੇ ਸਿਰ ਪਾੜ ਦੂੰ, ਗੂੰ ਖਾਣੀ ਨਾ ਹੋਵੇ ਤਾਂ ਮੈਨੂੰ ਐਂ ਬੋਲੀ ਸੀ ਗੋਰੀ।
ਉਹ ਜਿਹੜੀ ਕੁੜੀ ਉਹ ਬਾਈ ਜੀ ਨਾਲ ਲੜੀ ਸੀਗੀ ਢਾਬੇ ਵਾਲੇ ਨਾਲ?
ਹਾਂ, ਉਹੀ ਕੁੜੀ ਆ, ਉਹੀ ਕੁੜੀ ਆ।
ਅੱਛਾ।
ਤੇ ਪੁਲਿਸ ਵਾਲੇ ਮੁਲਾਜ਼ਮਾਂ ਨੂੰ ਲਿਆ ਕੇ, ਮੁਲਾਜ਼ਮਾਂ ਨੂੰ ਤੇ ਬੁੜੀਆਂ ਲਿਆਇਆ ਉਹ ਦੋ ਸੱਦ ਕੇ, ਫਿਰ ਉਹਨਾਂ ਨੇ ਭਰਿਆਤੀਆਂ ਲਿਆ ਕੇ।
ਨਹੀਂ, ਇੱਕ ਬੰਦਾ ਕਹਿੰਦਾ ਉਹ ਮੁਲਾਜ਼ਮਾਂ ਨੂੰ ਵੀ ਇਹ ਤਾਂ ਪੁੱਠਾ ਸਿੱਧਾ ਬੋਲਦਾ।
ਹਾਂ, ਬੋਲਦੀ ਸੀ ਗੰਦ ਐ, ਕਹਿੰਦੇ ਗੂੰ ਖਾਣੇ ਨਾ ਹੁਣ ਤਾਂ, ਕਹਿੰਦੀ ਇੱਥੇ ਬਾਹਲਾ ਗੰਦ ਵੜਦੀਆਂ ਤਾਂ ਬਹੁਤ ਜ਼ਿਆਦਾ।
ਵੀ ਉਹ ਜਵਾਕ ਫਿਰ ਤੁਹਾਡੇ ਹਿਸਾਬ ਨਾਲ ਸਾਰੀ ਮਾਰਕੀਟ ਨੂੰ ਤੰਗ ਕਰਦੇ ਆ।
ਮਾਰਕੀਟ ਨੂੰ ਤਾਂ ਕਰਦੇ ਜੀ, ਹਟਦੇ ਹੀ ਨਹੀਂ, ਕੁਝ ਨਹੀਂ ਛੱਡਦੇ ਉਹ। ਜੇ ਉਹਨਾਂ ਨੂੰ ਕਹੀਏ ਨਾ ਤਾਂ ਬਾਹਲਾ ਗੰਦਾ ਬੋਲਦੇ, ਨਾਲੇ ਮਗਰ ਪੈ ਜਾਂਦੇ ਸਾਰਾ ਟੱਬਰ ਇਕੱਠਾ ਹੋ ਕੇ।
ਤੇ ਜੇ ਕੁੱਟੋ ਤਾਂ ਫਿਰ ਵੀਡੀਓ ਪਾ।
ਮੈਂ ਕਹਿੰਦੀ ਵੀਡੀਓ ਕਿਉਂ ਬੋਲਦਾ ਹੀ ਬਾਹਲਾ, ਚਿੰਬੜ ਨੂੰ ਚੱਕ ਜਾਂਦੇ ਹੈਗੇ ਆ। ਮੋਟਰਸਾਈਕਲ ਤੇ ਗੱਡੀ ਹੈਗੀ ਉਹਨਾਂ ਕੋਲੇ, ਗੱਡੀ ਦੇ ਵਿੱਚ ਸਮਾਨ ਪਾ ਦਿੰਦੇ ਆ, ਬੰਦੇ ਲੈ ਜਾਂਦੇ ਆ, ਬੁੜੀਆਂ ਪਾ ਪਾ ਕੇ ਧਰ ਦਿੰਦੇ ਆ ਸਮਾਨ। ਨਿੱਕੇ ਨਿੱਕੇ ਜਵਾਕ ਮੋਬਾਈਲ ਨਹੀਂ ਛੱਡਦੇ ਕਿਸੇ ਮਗਰ, ਜਿਵੇਂ ਮੋਟਰਸਾਈਕਲ ਵਾਲੇ ਮਗਰ ਬਹਿ ਜਾਂਦੇ ਆ, ਉਦੋਂ ਹੀ ਮੋਬਾਈਲ ਕਰ ਲੈਂਦੇ ਜੇਬਾਂ 'ਚੋਂ।
ਅੱਛਾ।
ਜਮਾ ਨਹੀਂ ਛੱਡਦੇ।
ਹੈ ਕਿੰਨੇ ਕੁ ਜਵਾਕ ਆ ਉਹ?
ਆ ਠੀਕ ਆ, ਤਾਂ ਫਿਰਦੇ ਇੱਥੇ ਵਾਧੂ ਫਿਰਦੇ ਆ।
ਮਾਤਾ, ਉਹ ਜਿਹੜਾ ਆਪਣੇ ਢਾਬੇ ਵਾਲੇ ਦੀ ਤੇ ਲੜਾਈ ਹੋਈ ਸੀ ਕੁੜੀ ਨਾਲ, ਉਹਨੇ ਉਹ ਗੂੰਦ ਵੇਚਦੀ ਕੁੜੀ ਨੂੰ ਭਜਾਤਾ ਸੀਗਾ, ਉਹ ਜਵਾਕ ਕਿਵੇਂ ਸਹੀ ਹੈਗੇ? ਢਾਬੇ ਵਾਲਾ ਧੱਕਾ ਕਰਦਾ ਜਾਂ ਕੀ ਗੱਲ ਹੈ?
ਉਹ ਢਾਬੇ ਵਾਲਾ ਧੱਕਾ ਨਹੀਂ ਕਰਦਾ, ਉਹ ਜਵਾਕ ਗਲਤ ਆ ਜੀ।
ਕਿਵੇਂ ਜੀ?
ਉਹ ਜਵਾਕ ਚੋਰੀ ਕਰਦੇ ਆ, ਕੋਈ ਚੀਜ਼ ਨਹੀਂ ਛੱਡਦੇ ਕਿ ਨੁਕਸਾਨ ਕਰਦੇ ਆ। ਅਸੀਂ ਵੀ ਤਾਂ ਕੰਮ ਕਰਦੇ ਆ, ਅਸੀਂ ਮਿਹਨਤ ਕਰਦੇ ਆ।
ਤੁਸੀਂ ਕਿੱਥੋਂ ਆਉਂਦੇ ਆ?
ਅਸੀਂ ਪ- ਸਾਡਾ ਇੱਥੋਂ ਹੀ ਆ ਜੀ, ਆਊਟਲੈਟ ਦੇ ਨਾਲ ਘਰ।
ਅੱਛਾ, ਤੁਸੀਂ ਦੇਸ਼ ਦੇ ਬਾਹਰ ਖੜਦੇ ਆ?
ਹਾਂ, ਅਸੀਂ ਦੇਸ਼ ਦੇ ਗੇਟ ਤੇ ਖੜਦੇ।
ਤੇ ਉਹ ਜਵਾਕ ਤੁਹਾਨੂੰ ਤੰਗ ਕਰਦੇ ਆ?
ਤੰਗ ਕਰਦੇ ਆ ਜੀ।
ਕੀ ਚੋਰੀ ਕਰਦੇ ਹੁਣ?
ਸਾਡੇ ਸਾਡੀਆਂ ਕੁਰਸੀਆਂ ਲੈ ਗਏ, ਭਾਂਡੇ ਲੈ ਗਏ ਚੱਕ ਕੇ, ਹੋਰ ਸਮਾਨ ਲੈ ਗਏ।
ਅੱਛਾ।
ਤੇ ਉਹ ਅਸੀਂ ਹੁਣ ਕਿੱਥੋਂ, ਗਰੀਬ ਬੰਦੇ ਆ, ਮੇਰੇ ਅਸੀਂ ਮੇਰੇ ਤਾਂ ਬੰਦਾ ਵੀ ਹੈ ਨਹੀਂ ਸਿਰ ਤੇ, ਕਿਹੜਾ ਮੈਨੂੰ ਦੇ ਦੂਗਾ।
ਤੇ ਕਿਹਦੇ ਜਵਾਕ ਹੈ, ਕਿੱਥੋਂ ਦੇ ਉਹ?
ਜਵਾਕ ਉਹ ਬੌਰਗੇ ਸਿੱਖਾਂ ਦੇ ਆ ਜੀ, ਪੁੱਛੋ ਕੰਚਕਾਂ ਤੋਂ।
ਅੱਛਾ, ਤੇ ਘਰਦਿਆਂ ਨੂੰ ਕਿਹਾ ਨਹੀਂ ਉਹਨਾਂ ਨੂੰ? ਘਰ ਦੇ ਰੋਕਦੇ
ਉਹਦੇ ਘਰਦਿਆਂ ਨੂੰ ਕਹਿੰਦੇ ਆ ਤਾਂ ਉਹਨਾਂ ਦੇ ਘਰ ਦੇ ਗੰਦਗਾ ਗਾਲਾਂ ਕੱਢਦੇ ਆ।
ਅੱਛਾ।
ਐਡਾ ਐਡਾ ਬੋਲਿਆ ਨਹੀਂ ਸੁਣਿਆ ਨਹੀਂ ਜਾਂਦਾ ਬੰਦਿਆਂ ਤੋਂ, ਕਿਹੜੀਆਂ ਉਹ ਗਾਲਾਂ ਕੱਢਦੇ ਆ। ਤੇ ਕੁੜੀ ਕਹਿੰਦੀ ਮੈਂ ਇੱਟਾਂ ਨਾਲ ਸਿਰ ਪਾੜ ਦੂੰ ਤੁਹਾਡਾ।
ਅੱਛਾ।
ਹਾਂ, ਉਹ ਕਿਹੜੀ ਦੂਜੀ।
ਕਿੰਨੇ ਸਾਲਾਂ ਦੀ ਕੁੜੀ ਜਿਹੜੇ ਕਹੀਂ ਕਹਿੰਦੀ ਹੈ?
ਪੰਦਰਾਂ ਕੁ ਸਾਲਾਂ ਦੀ ਆ।
ਤੇ ਤੁਹਾਨੂੰ ਕਹਿੰਦੀ ਸਿਰ ਪਾੜ
ਹਾਂ, ਆਹ ਭੈਣਾ ਕਿਹੜੀ ਰੇੜੀ ਲਾਉਂਦੀ ਆ ਦੇਸ਼ ਦੇ ਮੂਹਰੇ ਹੀ, ਤੇ ਉਹਦੇ ਤੜਕੇ ਇੱਟ ਮਾਰਦੀ ਸੀਗੀ।
ਹਾਂ। ਹਾਂ।
ਤੇ ਉਹ ਇੱਟ ਕਿਵੇਂ ਖਾ ਲੂਗੀ ਹੁਣ, ਉਹਦਾ ਸਿਰ ਪਾੜਨਾ ਵਿਚਾਰੀ ਦੇ, ਉਹ ਵੀ ਆਪਦੀ ਮਿਹਨਤ ਕਰਕੇ ਪਾ- ਖਾਂਦੀ ਆ।
ਹਾਂ ਹਾਂ ਹਾਂ।
ਉਹਨਾਂ ਦੀ ਦੁਕਾਨ ਆ, ਉਹਨਾਂ ਦੀ ਦੁਕਾਨ ਮੂਹਰੇ ਉਹ ਕਹਿੰਦੀ ਮੈਂ ਪਰੇ ਨਹੀਂ ਜਾਂਦੀ, ਉਹਦਾ ਉਹਦੇ ਇੱਟ ਚੱਕ ਲਈ ਲੈ।
ਤੇ ਫਿਰ ਸਾਰਿਆਂ ਨੂੰ ਤੰਗ ਕਰਦੇ, ਉਹ ਆਪਣੇ ਢਾਬੇ ਨੂੰ ਵੀ ਤੰਗ ਕਰਦੇ ਜਵਾਕ?
ਸਾਰੇ ਨੂੰ ਤੰਗ ਕਰਦੇ, ਕਿੰਨੇ ਵੀ ਢਾਬੇ ਵਾਲੇ, ਆਪਣੇ ਵਾਲੇ ਕੀ, ਉਹ ਪੱਪੀ ਦਾ ਬਹੁਤ ਨੁਕਸਾਨ ਕਰਤਾ ਉਹਨਾਂ ਨੇ।
ਉਹ ਕੌਣ ਹੈ? ਉਹ ਕੀ ਕਰਦਾ?
ਪੱਪੀ ਢਾਬੇ ਵਾਲਾ ਜੀ, ਉਹ ਸਿਰੇ ਤੇ ਢਾਬਾ ਕਿਹੜਾ ਪੀਜੀ ਚ, ਉਹ ਪੱਪੀ ਦਾ ਗਾ ਜੀ।
ਅੱਛਾ।
ਉੱਥੇ ਹੀ ਸਮਾਨ ਚੱਕਦੇ ਆ ਇਹ।
ਅੱਛਾ।
ਸਾਰੇ ਟੇੜ ਸਾਰਿਆਂ ਨੂੰ ਤੰਗ ਕਰਦੇ ਆ, ਜੇ ਕੋਈ ਚੀਜ਼ ਨਹੀਂ ਦਿੰਦਾ ਤਾਂ ਗੰਦੀਆਂ ਗਾਲਾਂ ਕੱਢਦੇ ਆ।
ਬਾਈ, ਜਿਹੜਾ ਉਹ ਆਪਣੇ ਢਾਬੇ ਵਾਲੇ ਨੇ ਕੁੜੀ ਨੂੰ ਭਜਾਇਆ ਉੱਥੋਂ ਨਾ ਰੇੜੀ ਲਾਉਂਦੀ ਨੂੰ, ਉਹ ਚ ਕੀ ਚੱਕਰ ਹੈ, ਕੀ ਕਸੂਰ ਸੀਗਾ?
ਵੀਰੇ ਦੇਖੋ, ਕੱਲਾ ਇਹਨਾਂ ਨੂੰ ਲੜਦਿਆਂ ਨੂੰ ਹਟਾ ਰਿਹਾ ਸੀ ਉਹ ਵੀਰ।
ਉਹ ਕੁੜੀਆਂ ਨੂੰ?
ਹਾਂਜੀ ਹਾਂਜੀ, ਉਹ ਲੜਦਿਆਂ ਨੂੰ ਹਟਾ ਰਿਹਾ ਸੀਗਾ, ਉਹਨਾਂ ਨੂੰ ਘੂਰ ਕੇ ਕਹਿ ਰਿਹਾ ਸੀ ਵੀ ਪਾਸੇ ਹੋ ਜਾਓ ਤੁਸੀਂ ਇੱਥੋਂ, ਵੀ ਇੱਥੇ ਨਾ ਲੜੋ, ਗੰਦ ਪਾਈ ਜਾ ਰਹੇ ਸੀ ਉੱਤੇ ਉੱਪਰ।
ਹਾਂ। ਅੱਛਾ, ਨਹੀਂ ਕਿਉਂਕਿ ਵੀਡੀਓ ਦੇ ਵਿੱਚ ਤਾਂ ਐ ਨਜ਼ਰ ਆ ਰਿਹਾ ਨਾ ਵੀ ਇੱਕ ਉਹ ਛੋਟੇ ਗਰੀਬ ਬੱਚੇ ਆ ਹਨਾ, ਉਹਨਾਂ ਨੂੰ ਤੁਸੀਂ ਕੰਮ ਨਹੀਂ ਕਰਦੇ, ਢਾਬੇ ਵਾਲਾ ਢਾਬੇ ਵਾਲਾ ਧੱਕਾ ਕਰ ਰਿਹਾ ਉਹਦੇ ਵੀ ਧੱਕਾ ਕਰ ਰਿਹਾ ਸੀ ਵਾਕਈ ਜਾਂ ਜਵਾਕ ਧੱਕਾ ਕਰਦੇ, ਗੱਲ ਕੀ ਹੈ?
ਹਾਂਜੀ, ਹਾਂਜੀ। ਨਹੀਂ, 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 ਨਹੀਂ। ਨਹੀਂ, ਨਹੀਂ। ਬੱਚੀ ਧੱਕਾ ਕਰ ਰਿਹਾ, ਉਹ ਧੱਕਾ ਨਹੀਂ ਕਰਦਾ। ਦੇਖੋ, ਚਾਹ ਪਾਣੀ ਸਾਰਾ ਕੁਝ ਉਹ ਬੰਦਾ ਫ੍ਰੀ ਦਿੰਦਾ ਇਹਨਾਂ ਬੱਚਿਆਂ ਨੂੰ, ਸਾਰਾ ਦਿਨ।
ਉਹਨਾਂ ਬੱਚਿਆਂ ਨੂੰ?
ਉਹਨਾਂ ਬੱਚਿਆਂ ਨੂੰ ਹੀ ਦਿੰਦਾ ਉਹ ਬੰਦਾ, ਸਾਰਾ ਕੁਝ ਕਰਦਾ ਵੀਰੇ, ਉਹ ਬੰਦਾ ਗਲਤ ਨਹੀਂ ਹੈਗਾ।
ਤੁਹਾਨੂੰ ਸਾਰੀਆਂ ਰੇੜੀਆਂ ਨੂੰ ਤੰਗ ਕਰਦੇ ਜਵਾਕ?
ਵੀਰੇ ਬਿਲਕੁਲ ਤੰਗ ਕਰ ਰੱਖਿਆ ਇਹਨਾਂ ਨੇ।
ਕਿਵੇਂ ਕਿਵੇਂ ਤੰਗ ਕਰਦੇ?
ਤੰਗ ਵੀਰੇ ਦੇਖੋ, ਕਿਤੇ ਤਾਂ ਕਿਸੇ ਨੂੰ ਆ ਕੇ ਤੰਗ ਕਰਨ ਲੱਗ ਜਾਂਦੇ ਇਹ ਬੱਚੇ।
ਹਾਂ।
ਸਾਨੂੰ ਆਹ ਦਿਓ, ਸਾਨੂੰ ਆਹ ਦਿਓ। ਦੇਖੋ ਨਿੱਤ ਰੋਜ਼ ਤਾਂ ਵੀਰੇ ਇਹਨਾਂ ਨੂੰ ਚੀਜ਼ ਦਿੱਤੀ ਵੀ ਨਹੀਂ ਜਾਂਦੀਗੀ।
ਅੱਛਾ।
ਹੁਣ ਜਦੋਂ ਚੀਜ਼ ਹੁੰਦੀ ਆ ਅਸੀਂ ਆਪ ਹੀ ਦੇ ਦਿੰਨੇ ਆ, ਆਪ ਹੀ ਸੱਦ ਕੇ ਦਿੰਨੇ ਆ ਇਹਨਾਂ ਨੂੰ। ਮੇਰੀ ਵੀਡੀਓ ਸ਼ੂਟ ਕਰਕੇ ਮੇਰੀ ਪਾਉਣਗੇ, ਕੱਲ ਨੂੰ ਮੇਰੀ ਫੇਸਬੁੱਕ ਤੇ ਚੜਵਾਉਣਗੇ ਲੋਕਾਂ ਤੋਂ।
ਸਾਰਿਆਂ ਨੂੰ ਮਤਲਬ ਬਲੈਕਮੇਲ ਵਾਲਾ ਕੰਮ।
ਬਲੈਕਮੇਲ ਵਾਲਾ ਕੰਮ ਕਰੀ ਜਾ ਰਹੇ ਵੀਰੇ ਬਿਲਕੁਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ Lakhwinder Sra. ਇੱਕ ਵੀਡੀਓ ਤੁਸੀਂ ਵਾਇਰਲ ਹੁੰਦੀ ਦੇਖੀ ਹੋਊਗੀ ਜਿਹੜੀ ਮੈਂ ਸਾਈਡ ਤੇ ਪਲੇ ਕਰ ਰਿਹਾ। ਇਹ ਵੀਡੀਓ ਹੈਗੀ ਹੈ ਆਪਣਾ ਢਾਬਾ ਭੁੱਚੋ ਦੀ ਵੀਡੀਓ ਹੈ ਇਹ, ਆਦੇਸ਼ ਹਸਪੀਟਲ ਨੂੰ ਸਾਹਮਣੇ, ਆਦੇਸ਼ ਯੂਨੀਵਰਸਿਟੀ ਨੂੰ ਬਿਲਕੁਲ ਸਾਹਮਣੇ ਜੋ ਇੱਕ ਕਲੇਸ਼ ਹੋਇਆ ਸੀ, ਇਹਦੇ ਵਿੱਚ ਦੱਸਿਆ ਜਾ ਰਿਹਾ ਸੀ ਕਿ ਆਪਣਾ ਢਾਬਾ ਦਾ ਜਿਹੜਾ ਮਾਲਕ ਆ ਉਹ ਇੱਕ ਗਰੀਬ ਕੁੜੀ ਨੂੰ, ਛੋਟੀ ਬੱਚੀ ਨੂੰ ਭਗਾ ਰਿਹਾ ਹੈਗਾ, ਉੱਥੋਂ ਦਾ ਮੇਜ਼ ਚੱਕ ਕੇ ਉਹਨੂੰ ਕੁੱਟਣ ਦੀ ਕੋਸ਼ਿਸ਼ ਕਰ ਰਿਹਾ, ਉਹਨੂੰ ਗਾਲੀ ਗਲੋਚ ਕਰ ਰਿਹਾ। ਉਹ ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਹੋਊ, ਉਹ ਬੱਚੀ ਨਾਲ ਸਿੰਪਥੀ ਵੀ ਬਹੁਤ ਲੋਕਾਂ ਨੇ ਦਿੱਤੀ ਹੈ।
ਪਰ ਢਾਬੇ ਮਾਲਕ ਦਾ ਸਾਨੂੰ ਫੋਨ ਆਉਂਦਾ ਹੈ ਕਿ ਸਾਡਾ ਤੁਸੀਂ ਪੱਖ ਜਾਣੋ, ਉਸ ਦੇ ਵਿੱਚ ਸੱਚਾਈ ਜਾਣੋ, ਸੱਚਾਈ ਕੁਝ ਹੋਰ ਹੈ। ਸੋ ਸੱਚਾਈ ਜਾਣਨ ਲਈ ਅੱਜ ਆਪਾਂ ਪੁੱਛੋ ਪਹੁੰਚੇ ਆ ਆਪਣਾ ਢਾਬਾ ਦੇ ਵਿੱਚ। ਆਹ ਜਿਹੜਾ ਤੁਸੀਂ ਦੇਖ ਰਹੇ ਹੋ, ਜਿੱਥੇ ਆ ਲੋਕ ਬੈਠੇ ਆ ਨਾ, ਸਾਰਾ ਹੀ ਆਪਣਾ ਢਾਬਾ ਹੈ। ਤਾਂ ਆਪਾਂ ਉਹ ਬਾਈ ਜੀ ਨੂੰ ਵੀ ਘੇਰਦੇ ਆ ਨਾ ਜਿਨ੍ਹਾਂ ਨੇ ਕੁੜੀ ਨੂੰ ਦਬਕਾਇਆ ਸੀਗਾ, ਤਾਂ ਆਪਾਂ ਗੱਲਬਾਤ ਕਰਦੇ ਆ। ਇਹ ਉਹ ਬਾਈ ਜੀ ਆ ਨਾ ਜਿਹੜੇ ਕੁੜੀ ਨਾਲ ਲੜ ਰਹੇ। ਬਾਈ ਜੀ, ਕੀ ਨਾਮ ਹੈ ਤੁਹਾਡਾ? ਇਹ ਆਪ- ਆਪਣਾ ਢਾਬਾ ਤੁਹਾਡਾ ਹੈ?
ਹਾਂਜੀ ਹਾਂਜੀ ਵੀਰੇ, ਆਪਣਾ ਢਾਬਾ ਜੀ।
ਤੇ ਬਾਈ ਜੀ, ਜਿਹੜੀ ਵੀਡੀਓ ਉਹ ਆ ਰਹੀ ਹੈ, ਵੀਡੀਓ ਦੇ ਵਿੱਚ ਤੁਸੀਂ ਉਹ ਕੁੜੀ ਨੂੰ ਧਮਕਾ ਰਹੇ ਹੈਗੇ, ਉਹਦਾ ਟੇਬਲ ਚਕਵਾ ਰਹੇ ਆ, ਤੁਹਾਡੇ ਹੱਥ 'ਚ ਡਾਂਗ ਚੱਕੀ ਹੋਈ ਹੈ। ਕਿਉਂ ਤੁਸੀਂ ਇੱਕ ਛੋਟੀ ਬੱਚੀ ਨਾਲ, ਗਰੀਬ ਬੱਚੀ ਨਾਲ ਕਿਉਂ ਧੱਕਾ ਕਰ ਰਹੇ ਹੋ? ਜੇ ਉਹ ਕੋਈ ਆਪਦਾ ਪੰਜ ਚਾਰ ਸੌ ਰੁਪਏ ਬਣਾਉਂਦੇ ਆ, ਤੁਸੀਂ ਧੱਕਾ ਕਿਉਂ ਕਰਦੇ ਹੋ?
ਉਹ ਗੱਲ ਇਸ ਤਰ੍ਹਾਂ ਸੀਗੀ ਵੀਰੇ, ਉਹ ਬੰਦੇ ਨੇ ਨਾ ਜਿਹੜੇ ਨੇ ਵੀਡੀਓ ਬਣਾਈ ਆ, ਉਹ ਆ ਸਾਰੇ ਬੰਦੇ ਬੈਠੇ ਆ ਵੀ ਜਿਵੇਂ ਆ ਭਰਿਆ ਹੋਇਆ ਸੀਗਾ, ਮੈਂ ਉਹਨਾਂ ਨੂੰ ਉਠਾਤਾ। ਇਸ ਕਿਸੇ ਨੇ ਕੁਝ ਨਹੀਂ ਲੈਣ ਵਾਲੇ ਹੁੰਦੇ ਵੀ ਜਿਵੇਂ ਫ੍ਰੀ ਵਾਲੇ ਬੈਠਣ ਵਾਲੇ ਹੀ ਆ, ਵੀ ਬੰਦਾ ਪੇਪਰ ਦੇਣ ਵਾਲਿਆਂ ਦੇ ਨਾਲ ਆਉਂਦੇ ਆ।
ਜਿਵੇਂ ਇੱਥੇ ਉਹ ਹੈ ਇੰਸਟੀਚਿਊਟ ਹੈ ਐਨ ਐਸ ਸੀ I T, ਉਹਦੇ ਵਿੱਚ ਐਗਜ਼ਾਮ ਹੁੰਦਾ
ਆਉਂਦੇ ਆ ਬੰਦਾ, ਉਹਦੇ ਨਾਲ ਦੋ ਦੋ ਜਣੇ, ਇੱਕ ਇੱਕ ਜਣਾ ਨਾਲ ਆਉਂਦਾਗਾ।
ਠੀਕ ਹੈ।
ਉਹ ਆ ਕੇ ਇੱਥੇ ਬੈਠ ਜਾਂਦੇ ਆ।
ਠੀਕ ਹੈ।
ਉਹ ਉੱਠਦੇ ਨਹੀਂਗੇ। ਮੰਨ ਲਓ ਜਿਵੇਂ ਉਹ ਜਿਹੜਾ ਬੰਦਾ ਨੇ ਵੀਡੀਓ ਬਣਾਈ ਆ ਮੇਰੀ, ਉਹ ਬੰਦਾ ਸਵੇਰ ਛੇ ਵਜੇ ਦਾ ਬੈਠਾ ਸੀਗਾ ਇੱਥੇ।
ਠੀਕ ਹੈ।
ਅਸੀਂ ਸਾਢੇ ਦਸ ਗਿਆਰਾਂ ਵਜੇ ਵੀ ਚੱਲ ਜਾ ਯਾਰ ਵੀਰੇ, ਪੱਖਿਆਂ ਥੱਲੇ ਬੈਠੇ ਹੋ ਵੀ ਅਸੀਂ ਗਾ ਕੇ ਆ। ਮੈਂ ਤੁਹਾਡੇ ਸਾਹਮਣੇ ਪੁੱਛ ਲੈਣਾ ਵੀ ਆਹ ਇਕੱਠ ਹੈਗਾ, ਇਹਨਾਂ ਚੋਂ ਲੈਣ ਵਾਲਾ ਕੋਈ ਬਹੁਤ ਥੋੜੇ ਬੰਦੇ ਆ ਤੇ ਫਰੀ 'ਚ ਬੈਠਣ ਵਾਲੇ ਜ਼ਿਆਦਾ ਬੰਦੇ ਆ।
ਠੀਕ ਹੂੰ ਤੇ ਉਹ ਬੰਦੇ ਜਿਹੜੇ ਆਏ ਹੋਏ ਸੀਗੇ, ਉਹ ਵੀ ਇਸ ਤਰ੍ਹਾਂ ਸੀ?
ਆ ਮੈਂ ਤੁਹਾਡੇ ਸਾਹਮਣੇ ਪੁੱਛ ਲੈਣਾ, ਆ ਜਾਓ। ਹਾਂ, ਉਹ ਇਸੇ ਤਰ੍ਹਾਂ ਹੀ ਬੈਠੇ ਸੀਗੇ ਵੀਰੇ। ਆਪਾਂ ਲੈਣਾ ਜੀ ਕੁਛ? ਚਲੋ ਵੀਰੇ, ਆਪਾਂ ਲੈਣਾ ਵੀਰੇ ਕੁਛ?
ਵੈਸੇ ਬੈਠੇ।
ਆਪਾਂ ਲੈਣਾ ਵੀਰੇ ਕੁਛ? ਵੀਰੇ, ਆਪਾਂ ਲੈਣਾ ਜੀ ਕੁਛ?
ਅੱਛਾ।
ਆਪਾਂ ਲੈਣਾ ਵੀਰੇ ਕੁਛ?
ਮਤਲਬ ਜਿਹੜੇ ਕੋਈ ਨਾਲ ਆਉਂਦੇ ਆ, ਉਹ ਲੋਕ ਹੈ?
ਹਾਂ, ਉਹ ਲੋਕ ਆ।
ਅੱਛਾ।
ਵੀਰੇ, ਆਪਾਂ ਲੈਣਾ ਕੁਛ ਹੈ? ਲੈਣਾ ਕੁਛ ਵੀਰੇ?
ਅੱਛਾ।
ਵੀਰੇ, ਤੁਸੀਂ ਲੈਣਾ ਕੁਛ? ਵੀਰੇ, ਲੈਣਾ ਤੁਸੀਂ ਕੁਛ? ਤੁਸੀਂ ਵੀਰੇ ਲੈਣਾ ਕੁਛ? ਲੈਣਾ ਵੀਰੇ ਤੁਸੀਂ ਕੁਛ? ਤੁਸੀਂ ਵੀਰੇ ਲੈਣਾ ਕੁਛ ਜੀ?
ਅੱਛਾ, ਉਹ ਕਿੱਥੇ ਬੈਠੇ ਸੀ ਬਾਈ ਯਾਰ, ਕੇ ਦੱਸੋਗੇ ਮਾੜਾ ਜਿਹਾ? ਕਿੱਥੇ ਬੈਠੇ ਸੀ?
ਇੱਧਰ ਇੱਧਰ ਆ ਬੈਠੇ ਜਿਵੇਂ ਪੁੱਛਦਾ ਆਪਾਂ। ਵੀਰੇ, ਲੈਣਾ ਤੁਸੀਂ ਕੁਛ? ਵੀਰੇ, ਤੁਸੀਂ ਕੁਛ ਲੈਣਾ ਜੀ? ਆਹ ਦੇਖੋ, ਟੇਬਲਾਂ ਤੇ ਲੱਤਾਂ ਤਾਂ ਰੱਖਿਆ ਹੋਇਆ ਬੈਠ ਰਹਿੰਦੇ ਆ।
ਹਾਂ।
ਵੀਰੇ, ਤੁਸੀਂ ਲੈਣਾ ਕੁਛ? ਲੈਣਾ ਵੀਰੇ? ਉਹ ਪੁੱਛ ਲਓ ਤੁਸੀਂ।
ਉਹ ਕੋਈ ਨਾ, ਠੀਕ ਹੈ।
ਵੀਰੇ, ਲੈਣਾ ਤੁਸੀਂ ਕੁਛ? ਵੀਰੇ, ਲੈਣਾ ਜੀ ਤੁਸੀਂ ਕੁਛ? ਹੈਲੋ, ਲੈਣਾ ਵੀਰੇ ਕੁਛ ਜੀ?
ਟੇਬਲ ਕਿਹਦੀ ਹੈ ਬਾਈ ਜੀ ਇਹ?
ਵੀਰੇ, ਤੁਸੀਂ ਕੁਛ ਲੈਣਾ ਜੀ?
ਹੁਣ ਮੈਨੂੰ ਦੱਸੋ, ਇਹ ਟੇਬਲ ਕਿਹਦੇ ਹੈ?
ਤੁਸੀਂ ਵੀਰੇ? ਇਹ ਟੇਬਲ ਮੇਰੇ ਆ ਜੀ ਸਾਰੇ।
ਕੁਰਸੀਆਂ ਕਿਹਦੀਆਂ ਹੈ?
ਇਹ ਵੀ ਮੇਰੀਆਂ ਵੀਰੇ।
ਜਗ੍ਹਾ ਕਿਹਦੀ ਹੈ?
ਇਹ ਜਗ੍ਹਾ ਮੇਰੇ ਕੋਲ ਕਿਰਾਏ ਤੇ ਹੈ ਜੀ।
ਸਾਰੀ ਤੁਹਾਡੇ ਕੋਲ ਕਿਰਾਏ ਤੇ ਹੈ?
ਕਿਰਾਏ ਤੇ ਹੈ ਵੀਰੇ।
ਠੀਕ ਹੈ। ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਜਿਵੇਂ ਕੋਈ ਬੱਚੇ ਹੁੰਦੇ ਨਾ ਪੇਪਰ ਦੇਣ, ਉਹਨਾਂ ਨਾਲ ਵਾਲੇ ਹੁੰਦੇ, ਉਹ ਇੱਥੇ ਬੈਠ ਜਾਂਦੇ ਫ੍ਰੀ ਟਾਈਮ 'ਚ, ਹਨਾ?
ਹਾਂਜੀ, ਹਾਂਜੀ ਵੀਰੇ।
ਤੇ ਜਿਹੜੇ ਉਹ ਆਏ ਹੋਏ ਸੀ, ਉਹ ਵੀ ਇਸ ਤਰ੍ਹਾਂ ਬੈਠੇ ਸੀ?
ਉਹ ਵੀ ਇਸੇ ਤਰ੍ਹਾਂ ਹੀ ਬੈਠੇ ਸੀ।
ਤੁਸੀਂ ਕੀ ਕੀਤਾ, ਉਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ?
ਮੈਂ ਉਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਉਹ ਜਾ ਨਹੀਂ ਰਹੇ ਸੀਗੇ। ਉਹ ਕੀ ਕਰਿਆ ਉਹਨਾਂ ਨੇ, ਜਦੋਂ ਮੈਂ ਕਿਹਾ ਵੀ ਯਾਰ ਵੀਰੇ ਮੈਨੂੰ ਵੀ ਕਰ ਲੈਣ ਦਿਓ, ਹੁਣ ਪੱਖਿਆਂ ਥੱਲੇ ਤਾਂ ਤੁਸੀਂ ਬੈਠੇ ਹੋ, ਵੀ ਮੇਰੇ ਗਾਹਕ ਤਾਂ ਮੁੜ ਰਹੇ ਹੈਗੇ। ਕਹਿੰਦੇ ਯਾਰ ਵੀ ਅਸੀਂ ਕਿੱਥੇ ਬੈਠ ਗਏ, ਤੇ ਅਸੀਂ ਤਾਂ ਇੱਥੇ ਹੀ ਬੈਠਾਂਗੇ, ਹੋਰ ਕਿੱਥੇ ਆ? ਤੇ ਕਹਿੰਦਾ ਮੈਂ ਐਂ ਕਰੂੰਗਾ, ਉਹ ਕਰੂੰ, ਬੈਠਾ ਰਹੇ ਕਾਫੀ ਕੁਝ ਬੋਲ ਕੇ ਉਹ ਸਾਹਮਣੇ ਕੰਧ ਤੇ ਜਾ ਕੇ ਬੈਠ ਗਿਆ ਜੀ। ਚਲੋ ਸਾਡੀ ਗੱਲ ਨਿਬੜ ਗਈ, ਅਸੀਂ ਕੋਈ ਜਾ ਚੇਤੇ ਨਹੀਂ ਵੀ ਉਹ ਬੰਦਾ ਚਲਿਆ ਗਿਆ, ਸਾਡਾ ਢਾਬਾ ਖਾ ਬੈਠਿਆ ਵੀ ਉਹ ਆ। ਉਸ ਤੋਂ ਬਾਅਦ ਕੀ ਹੁੰਦਾ ਨਾ, ਉਹ ਕੁੜੀਆਂ ਤੇ ਬੱਚੇ ਉਹ ਮੂਹਰੇ ਆਪਣੇ ਢਾਬੇ ਦੇ ਗਲੋ ਲਾਉਂਦੇ ਆ ਵੀ ਉਹ ਫੋਟੋ ਵਾਲੀ, ਉਹ ਆਪਸ ਵਿੱਚ ਲੜ ਰਹੇ ਸੀਗੇ। ਇੱਕ ਵਾਰੀ ਤਾਂ ਮੈਂ ਉਹਨਾਂ ਨੂੰ ਪਿਆਰ ਨਾਲ ਭੇਜਤਾ।
ਆਪਾਂ ਉੱਥੇ ਚੱਲਦੇ ਦੇ- ਦੇਖਦੇ ਵੀ ਹਾਂ।
ਹਾਂਜੀ ਹਾਂਜੀ।
ਅੱਛਾ, ਉਹ ਅ, ਅੱਗੇ ਬੱਚੇ ਜਿਹੜੇ ਸੀਗੇ ਉਹ ਗਲੂ ਲਾਉਂਦੇ, ਉਹ ਲੜ ਰਹੇ ਸੀ।
ਹਾਂ ਹਾਂ, ਉਹ ਲੜ ਸੀ, ਆਪਣਾ ਰਸਤਾ ਹੀ ਬੰਦ ਹੋ ਜਾਂਦਾ, ਸਾਰੇ ਆਪਣੇ ਰਸਤੇ ਤੇ ਮੂਹਰੇ ਲਾਉਂਦੇ ਆ ਉਹ।
ਹੂੰ।
ਉਸ ਤੋਂ ਬਾਅਦ ਜਦੋਂ ਉਹ ਲਾ ਰਹੇ ਸੀਗੇ ਤੇ ਉਹ ਲੜੀ ਜਾ ਰਿਹਾ ਸੀ, ਮੈਂ ਪਿਆਰ ਨਾਲ ਭੇਜਤੇ।
ਹੂੰ ਹੂੰ।
ਕਿਤੇ ਉਹ ਬੰਦੇ ਦੀ ਨਿਗਾਹ ਸੀਗੀ ਵੀ ਇਹ ਬੰਦੇ ਨੇ ਉਹਨੂੰ ਭੇਜਤਾ, ਉਹ ਕੁੜੀਆਂ ਨੂੰ ਲੈ ਕੇ ਦੁਬਾਰੇ ਕਹਿੰਦਾ ਤੂੰ ਟੇਬਲ ਉੱਥੇ ਹੀ ਲਾ।
ਹੂੰ ਹੂੰ
ਉਹਨਾਂ ਨਾਲ ਦੁਬਾਰੇ ਲੜ ਪਾ ਬੰਦੇ ਨਾਲ, ਇਹ ਲੜੇ ਸੀਗੇ, ਇਹਨੂੰ ਪੰਗਲਾ ਹਾਂ, ਇਹਦੇ ਨਾਲ ਲੜੇ ਸੀਗੇ।
ਆਹ ਬੰਦਾ ਜਿਹੜਾ ਬੈਠਾ ਹੈ?
ਇਹ ਬੰਦੇ ਨੂੰ ਉਹ ਲੰਗੜਾ ਲੰਗੜਾ ਕਹਿ ਰਹੀ ਸੀ ਜਦੋਂ ਮੈਂ ਭਜਾਏ ਆ।
ਹੂੰ।
ਉਹ ਮੈਂ ਕੀ ਕਰਦਾ ਸੀਗਾ ਜੀ, ਉਹ ਕੁੜੀ ਇਹ ਵੀਡੀਓ ਦੇ ਵਿੱਚ ਸੀ।
ਇਹ ਬੰਦਾ ਵੀਡੀਓ ਦੇ ਵਿੱਚ ਸੀਗਾ?
ਉਹ ਕੀ ਹੋਇਆ ਨਾ, ਡੰਡੇ ਵਾਲੀ ਗੱਲ ਆ ਜਿਹੜੀ, ਉਹ ਮੈਂ ਡੰਡਾ ਇੱਥੇ ਸਾਡੇ ਕੱਪੜਾ ਪਾਉਣੇ ਆ ਸੀ ਧੁੱਪ ਤੋਂ, ਵੀ ਆ ਮੂਹਰੇ ਧੁੱਪ ਆਉਂਦੀ ਆ ਫਰਿੱਜਾਂ ਦੀ।
ਨਹੀਂ, ਡੰਡਾ ਨਹੀਂ ਬਾਈ, ਉਹ ਮੋਟੀ ਡਾਂਗ ਸੀਗੀ ਜਿਹੜੀ ਤੁਸੀਂ ਚੱਕੀ ਸੀਗੀ।
ਹਾਂ ਡਾਂਗ, ਉਹਨੇ ਕੱਪੜਾ ਤਾਹਾਂ ਰੱਖਣ ਨੂੰ ਰੱਖੀ ਵੀ ਆ ਵੀ ਚੌਵੀ ਘੰਟੇ ਆਪਣਾ ਢਾਬਾ ਖੁੱਲਾ, ਡੰਡਾ ਉੱਥੇ ਹੀ ਪਿਆ ਹੁੰਦਾ, ਹੁਣ ਵੀ ਉੱਥੇ ਹੀ ਪਿਆ ਹੋਊਗਾ ਉਹ।
ਹਾਂ, ਅੱਛਾ।
ਕੋਈ ਆਪਾਂ ਡੰਡਾ ਚੱਕਿਆ ਨਹੀਂ, ਉੱਥੇ ਹੀ ਪਿਆ। ਉਹ ਨਾ ਅਸੀਂ ਆਹ ਕੱਪੜਾ ਤਾਹਾਂ ਕਰਦੇ ਹੁੰਦੇ ਆ ਉਹਦੇ ਨਾਲ।
ਹਾਂ।
ਉਹ ਮੈਂ ਕੱਪੜਾ ਤਾਹਾਂ ਥੱਲੇ ਲਾ ਕੇ ਉਹ ਕਰਕੇ ਤੇ ਜਦੋਂ ਲੈ ਕੇ ਗਿਆ ਕੱਪੜੇ ਵਾਲਾ ਡੰਡਾ ਸੀਗਾ, ਉਹਨੂੰ ਅਸੀਂ ਤਾਹਾਂ ਕਰਕੇ ਹਟੇ ਸੀ।
ਹੂੰ ਹੂੰ।
ਤੇ ਉਹ ਜਦੋਂ ਲੈ ਕੇ ਗਿਆ ਮੈਂ ਡੰਡਾ, ਮੈਂ ਉਹ ਇੱਥੇ ਬੈਠਿਆ, ਸਾਰੇ ਜਣੇ ਉਹਨੂੰ ਤੰਗ ਕਰੀ ਜਾਂਦੇ ਆ, ਆਪਣਾ ਰਸਤਾ ਬਲੌਕ ਸੀਗਾ ਸਾਰਾ।
ਅੱਛਾ, ਇੱਥੇ ਇੱਥੇ ਸੀ ਟੇਬਲ ਉਹ।
ਹਾਂ, ਮੂਹਰੇ ਲਾਉਂਦੇ ਆ।
ਠੀਕ ਹੈ, ਠੀਕ ਹੈ।
ਤੇ ਉਹ ਜਦੋਂ ਮੈਂ ਡੰਡਾ ਲੈ ਕੇ ਆਇਆ, ਮੈਂ ਕਿਹਾ ਤੁਸੀਂ ਜਾਂਦੇ ਨਹੀਂ ਵੀ ਜੱਟ ਸੌਦੇ ਵਾਲੀ ਗੱਲ, ਮੈਂ ਕਿਹਾ ਵੀਰੇ ਤੁਸੀਂ ਜਾਂਦੇ ਨਹੀਂ ਜਵਾਕੋ, ਮੈਂ ਉੱਥੋਂ ਆਇਆ।
ਹਾਂ।
ਤੇ ਉਹ ਡੰਡਾ ਮੈਂ ਨਾਲ ਹੀ ਲਈ ਆਇਆ।
ਹਾਂ।
ਉਹ ਜਵਾਕ ਭੱਜ ਗਏ, ਉਹ ਕੁੜੀ ਕਹਿੰਦੀ ਮੈਂ ਤਾਂ ਇੱਥੇ ਹੀ ਲਾਊਂ, ਕਿਉਂ ਉਹ ਬੰਦੇ ਨੇ ਸਿਖਾਈ ਹੋਈ ਸੀਗੀ ਉਹ।
ਹਾਂ। ਅੱਛਾ, ਸਿਖਾ ਕੇ ਭੇਜੀ।
ਹਾਂ, ਉਹ ਦੁਬਾਰਾ ਉਹ ਬੰਦੇ ਕੋਲੇ ਉਹਨੂੰ ਲੰਗੜਾ ਲੰਗੜਾ ਕਹਿ ਰਹੀ ਆ, ਕਹਿੰਦੀ ਮੈਂ ਇੱਥੇ ਹੀ ਲਾਊਂ।
ਹਾਂ। ਹੂੰ
ਮੈਂ ਕਿਹਾ ਗੁੜੀਆ ਤੂੰ ਇਹਦੇ ਨਾਲ ਵੀ ਲੜੀ ਜਾਂਦਾ, ਤੂੰ ਉਧਰਲੇ ਪਾਸੇ ਲਾ ਲਾ।
ਹੂੰ
ਮੈਂ ਟੇਬਲ ਚੱਕ ਕੇ ਦੋ ਵਾਰੀ ਮੈਂ ਕਿਹਾ ਉਧਰ ਲਾ ਲਾ।
ਹੂੰ
ਉਹ ਬੰਦਾ ਵੀ ਬੋਲ ਰਿਹਾ ਵੀ ਇਹ ਇੱਥੇ ਹੀ ਲਾਊਗੀ, ਤੇ ਕੁੜੀ ਕਹਿੰਦੀ ਮੈਂ ਇੱਥੇ ਹੀ ਲਾਊਂਗੀ, ਇੱਥੋਂ ਨਹੀਂ ਲਾਉਂਦੀ, ਤੂੰ ਮੇਰੇ ਮਾਰ, ਤੂੰ ਮੇਰੇ ਮਾਰ। ਉਹ ਰੱਟਾ ਲੱਗਿਆ ਹੋਇਆ ਸੀ, ਬਲਕਿ ਮੈਂ ਇੱਕ ਵਾਰੀ ਵੀ ਮਾਰਨ ਦਾ ਨਾਂ ਨਹੀਂ ਲਿਆ ਤੇ ਨਾ ਹੀ ਮੈਂ ਕੋਈ ਗਾਲ ਕੱਢੀ ਆ।
ਹੂੰ ਹੂੰ
ਉਹ ਕੁੜੀਆ ਕਹਿ ਰਹੀ ਆ ਮੇਰੇ ਮਾਰ, ਮੇਰੇ ਮਾਰ।
ਹੂੰ
ਉਹ ਕਿਉਂ ਸਿਖਾ ਕੇ ਲੈ ਕੇ ਆਇਆ ਸੀਗਾ ਵੀਰੇ ਉਹ ਬੰਦਾ।
ਹੂੰ ਹੂੰ
ਤੇ ਉਹ ਵੀਡੀਓ ਦੇ ਵਿੱਚ ਵੀ ਬੋਲ ਰਿਹਾ ਵੀ ਤੂੰ ਡਾਂਗ ਮਾਰ, ਤੂੰ ਡਾਂਗ ਮਾਰ, ਬਲਕਿ ਮੈਂ ਡਾਂਗ ਦਾ ਨਾਂ ਵੀ ਨਹੀਂ ਲਿਆ ਵੀਰੇ, ਨਾ ਮੈਂ ਕੋਈ ਗਾਲ ਕੱਢੀ ਆ।
ਹੂੰ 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 ਹੂੰ।
ਤੇ ਉਹ ਇਸ ਚੱਕਰ ਦੇ ਵਿੱਚ ਵੀ ਮੈਨੂੰ ਇੱਥੋਂ ਉਠਾ ਕੇ ਉਹ ਦਿੱਤਾ, ਇਸ ਚੱਕਰ ਦੇ ਵਿੱਚ ਉਹਨੇ ਮੇਰੀ ਵੀਡੀਓ।
ਉਹ ਬੱਚੀ ਹੈ ਕੌਣ ਹੈ ਜਿਹੜੇ ਤੁਸੀਂ ਕਹਿੰਦੇ ਬੱਚੇ ਫਿਰਦੇ ਹੁੰਦੇ ਆ, ਉਹ ਕੌਣ ਹੈ, ਕਿਹਦੇ ਬੱਚੇ, ਕਿੱਥੋਂ ਦੇ ਆ?
ਉਹ ਵੀਰੇ ਇੱਥੋਂ ਛੋਟੇ ਬੱਚੇ ਆ ਉਹ, ਆਮ ਹੀ ਲਾਉਂਦੇ ਆ ਵੀ ਮੰਨ ਲਓ ਜਿਵੇਂ ਆਪਾਂ ਕਹਿ ਦਈਏ ਸਾਰੇ ਉਹ ਲਾਉਂਦੇ ਆ।
ਅੱਛਾ,
ਜਿਵੇਂ ਆਹ ਟੇਬਲ ਪਿਆ ਦੇਖੋ, ਆਹ ਛੱਡ ਕੇ ਤੁਰ ਗਿਆ, ਮੂਹਰੇ ਸੜਕ ਤੇ ਆਹੀਂ ਛੱਡ ਕੇ ਤੁਰ ਜਾਂਦੇ ਆ ਉਹ।
ਕਿਹਦੇ ਟੇਬਲ ਹੁੰਦੇ, ਕਿਹਦੇ ਉਹ?
ਆਹ ਤਾਂ ਉਹਨਾਂ ਦੇ ਟੇਬਲ ਆਏ, ਜਿਵੇਂ ਕੋਈ ਮੇਰੇ ਕੁਰਸੀਆਂ ਲੈ ਕੇ ਟੇਬਲ ਮੇਰੇ ਕੋਲ ਵਾਧੂ ਆ, ਆ ਵੀ ਉਹ ਗਰੀਬ ਬੱਚੇ ਅਸੀਂ ਦੇ ਦਿੰਨੇ ਆ ਜੀ।
ਤੁਹਾਡੇ ਲੈ ਜਾਂਦੇ ਜਾ ਕੇ।
ਆਹ ਚੱਕਰ ਆ ਜੀ, ਆਹ ਰੌਲਾ ਸੀਗਾ, ਆਹ ਬਾਤ ਆ।
ਤੇ ਬਾਈ ਇਹ ਜਿੰਨੀ ਕੁ ਵੀ ਗੱਲ ਕਰ ਰਹੇ ਨੇ, ਗੱਲ 'ਚ ਕਿੰਨੀ ਕੁ ਸੱਚਾਈ ਹੈ, ਕਿੰਨਾ ਕੁ ਝੂਠ ਹੈ?
ਦੇਖੋ ਜੀ, ਪਤਾ ਕੀ ਹੈ, ਇਹ ਤਾਂ ਇਹਦਾ ਤਾਂ ਨਾਮ ਆ, ਇਹ ਲੜਾਈ ਇਹ ਬੰਦੇ ਨਾਲ ਸੀਗੀ ਜੀ। ਪਾਲੀ ਲੜਾਈ ਪਾਲੀ ਨਾਲ ਸੀਗੀ, ਜਿਹੜਾ ਆ ਬੈਠਾ ਪਾਲੀ ਨਾਲ ਲੜਾਈ ਸੀ, ਇਸ ਬੰਦੇ ਨਾਲ ਲੜਾਈ ਸੀ।
ਅੱਛਾ, ਲੜਾਈ ਇਹਨਾਂ ਨਾਲ ਸੀ। ਅੱਛਾ, ਪਾਲੀ ਨਾਲ। ਹਾਂ,
ਇਹਨੂੰ ਲੰਗੜਾ ਲੰਗੜਾ ਕਹਿ ਰਹੇ ਸੀ, ਇਹਦੇ ਇਹ ਵਿੱਚ ਆ ਗਿਆ, ਬਸ ਇਹਦੀ ਵੀਡੀਓ ਬਣ ਗਈ ਤੇ ਉਹ ਵਾਇਰਲ ਹੋ ਗਈ ਜੀ।
ਠੀਕ ਹੈ।
ਇਹ ਦੇਖੋ ਗਲਤੀ ਪਤਾ ਕੀ ਹੈ ਜੀ, ਇਹਨੇ ਇਹਦੇ ਬਸ ਸਿਰਫ ਇੰਨਾ ਵੀ ਇਹਨੇ ਕਿਹਾ ਵੀ ਸਾਈਡ ਤੇ ਲਾ, ਇਹਨੇ ਲੜਦੇ ਨੂੰ ਹਟਾਉਂਦਾ ਸੀ ਵੀ ਸਾਈਡ ਤੇ ਲਾ ਲਓ।
ਗਲਤੀ ਕਿੰਨੀ ਕੁ ਇਹਨਾਂ ਦੀ ਵਿੱਚ?
ਉਹ ਬੰਦੇ ਨਾਲ ਇਹਦੀ ਖੁੰਦਕ ਸੀਗੀ, ਉਹਨੇ ਹਟਾ ਹਟਾਇਆ ਸੀ ਉੱਥੋਂ ਇਹਨੂੰ ਬੰਦੇ ਨੂੰ ਜਿਹਨੇ ਵਾਇਰਲ ਕੀਤੀ ਹੈ।
ਖੁੰਦਕ ਸਿਰਫ ਇੰਨੀ ਸੀ ਕਿ ਉਹਨੂੰ ਉਠਾਇਆ ਸੀ।
ਉਹਨੂੰ ਉਠਾਇਆ ਸੀ ਵਾਰੀ ਵਾਰੀ, ਇੱਕ ਦੋ ਵਾਰੀ ਉਹਨੂੰ ਹਟਾਇਆ। ਉਹ ਬੰਦਾ ਇਸ ਗੱਲ ਦਾ ਉਹ ਕਰਦਾ ਵੀ ਮੈਨੂੰ ਉਠਾਇਆ ਕਿਉਂ ਹੈ, ਵੀ ਇਸ ਤਾਂ ਬੈਠਾ। ਉਹਨੇ ਉੱਥੇ ਵੀ ਮੈਨੂੰ ਇਹ ਗੱਲ ਕਹੀ, ਕਹਿੰਦਾ ਮੈਂ ਪੱਤਰਕਾਰ ਆ, ਮੈਂ ਵੀਡੀਓ ਬਣਾ ਕੇ ਵਾਇਰਲ ਕਰ ਦੂੰਗਾ। ਮੈਂ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਵੀਰੇ ਵੀਡੀਓ ਜੇ ਤੁਸੀਂ ਬਣਾ ਵਾਇਰਲ ਕਰਨੀ ਹੈ, ਤੁਸੀਂ ਜਿੱਥੇ ਪੇਪਰ ਹੁੰਦਾ ਤੁਸੀਂ ਪੈਸੇ ਦਿੰਦੇ ਹੋ, ਉੱਥੇ ਜਾ ਕੇ ਵੀਡੀਓ ਵਾਇਰਲ ਕਰੋ। ਉੱਥੇ ਕੋਈ ਫੈਸਿਲਿਟੀ ਨਹੀਂ ਹੈਗੀ, ਨਾ ਕੋਈ ਪਾਣੀ ਦੀ, ਨਾ ਕੋਈ ਬੈਠਣ ਦੀ, ਨਾ ਕੋਈ ਉੱਥੇ ਵਾਸ਼ਰੂਮ ਦੀ ਲੇਡੀਜ਼ ਨੂੰ ਬਹੁਤ ਦਿੱਕਤ ਆਉਂਦੀ ਹੈਗੀ ਹੈ। ਮੈਂ ਕਿਹਾ ਤੁਸੀਂ ਉਹਦੀ ਵੀਡੀਓ ਬਣਾਓ, ਉਹ ਉੱਥੇ ਚੁੱਪ ਕਰ ਗਿਆ, ਉਹ ਜਾ ਕੇ ਉੱਥੇ ਕੰਧ ਤੇ ਬੈਠ ਗਿਆ। ਉਦੋਂ ਬਾਅਦ ਉਹਨੇ ਆਹ ਸਾਰਾ ਕੀਤਾ ਹੈਗਾ।
ਅੱਛਾ, ਤੇ ਜਿਹੜੇ ਬੱਚਿਆਂ ਦੀ ਗੱਲ ਕਰੇ, ਬੱਚੇ ਤੰਗ ਕਰਦੇ ਇੱਥੇ ਮਾਰਕੀਟ 'ਚ?
ਬੱਚੇ ਤੁਸੀਂ ਸਾਰੇ ਤੋਂ ਕਿਸੇ ਮਰਜ਼ੀ ਢਾਬੇ ਵਾਲਿਆਂ ਤੋਂ ਪਤਾ ਕਰ ਲਓ ਜੀ, ਸਾਰਿਆਂ ਨੂੰ ਦੇਖੋ ਆਪਣੇ ਨਾਲ ਤਾਂ ਕੋਈ ਉਹਨਾਂ ਦਾ ਉਹ ਨਹੀਂ, ਪਰ ਢਾਬੇ ਵਾਲੇ ਸਾਰਿਆਂ ਦੀ ਵਿਊ ਤੁਸੀਂ ਤੁਸੀਂ ਲੈ ਸਕਦੇ ਹੋ। ਉਹ ਸਾਰੇ ਉਹਨਾਂ ਨੂੰ ਕਿਸੇ ਦੀ ਕੋਈ ਚੋਰੀ ਕਰ ਲੈਂਦਾ, ਕਿਸੇ ਦਾ ਕੁਛ ਕਰ ਲੈਂਦਾ, ਕਿਸੇ ਦਾ ਕੁਛ ਚੋਰੀ ਕਰ ਲੈਂਦੇ ਜੀ।
ਠੀਕ ਆ, ਤਾਂ ਰੌਲਾ ਆਹ ਬੰਦੇ ਨਾਲ ਸੀਗਾ?
ਬੰਦੇ ਨਾਲ ਰੌਲਾ।
ਆਹ ਬੰਦੇ ਨੂੰ ਪੁੱਛ ਲੈ। ਬਾਈ ਤੁਹਾਡਾ ਕੀ ਨਾਮ ਹੈ, ਕਿੱਥੋਂ ਤੁਸੀਂ?
ਹਰਪਾਲ ਸਿੰਘ ਜੀ।
ਹੈ?
ਪੁੱਛੋ ਤੁਸੀਂ।
ਅੱਛਾ, ਪੁੱਛੋ ਤੁਸੀਂ। ਕੀ ਆਹ ਗਲੂ ਲਾਉਣੇ?
ਹਾਂਜੀ ਹਾਂਜੀ।
ਇਹ ਕੀ ਫੋਟੋ ਚਿਪਕਾਉਣ ਵਾਸਤੇ ਬਾਈ? ਆਹ ਵੀ ਇੱਥੇ ਨਾ ਪੇਪਰ ਹੁੰਦੇ ਆ ਜਿਵੇਂ ਐਨਐਸਸੀਐਚ ਦੇ, ਮਤਲਬ ਜਿਵੇਂ ਕੋਈ ਤਿਆਰੀ ਵਗੈਰਾ ਦੇ ਜਾਂ ਕੋਚਿੰਗ ਵਗੈਰਾ ਦੇ ਕੁਝ ਵੀ, ਤਾਂ ਉਹ ਫੋਟੋ ਚਿਪਕਾਉਣ ਵਾਸਤੇ ਆ ਗੂੰਦ ਲਾਉਂਦੇ ਹੈਗੇ। ਤਾਂ ਆ ਗੂੰਦ ਬਾਈ ਜੀ ਲਾ ਕੇ ਦਿੰਦੇ ਆ ਨਾ, ਕਿੰਨੇ ਰੁਪਏ ਲੈਣੇ ਤੁਸੀਂ ਇਹਦੇ?
ਦਸ ਰੁਪਏ। ਤੇ ਮੈਥੋਂ ਮੈਨੂੰ ਲੰਗੜੇ ਤੋਂ ਬਿਨਾਂ ਗੱਲ ਨਹੀਂ ਕਰਦਾ, ਕਹਿੰਦਾ
ਉਹ ਕੌਣ ਕੌਣ ਕੁੜੀ ਜਿਹੜੀ ਵਿੱਚ ਜਿਹੜੀ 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 ਕੁੜੀ ਨੂੰ ਉਹ ਬਾਈ ਠਾ ਰਿਹਾ ਸੀਗਾ, ਉਹ ਕੁੜੀ ਤੁਹਾਨੂੰ ਲੰਗੜਾ ਲੰਗੜਾ ਬੋਲਦੀ?
ਸਾਰੇ ਜਿੰਨੇ ਹਾਂਜੀ, ਉਹਦਾ ਮਿੰਟ ਮਿੰਟ ਤੋਂ ਹੀ ਆ ਲੰਗੜਾ ਦਾ ਅੱਡਾ ਲੱਗਣ ਨਹੀਂ ਦੇਣਾ।
ਬਾਈ ਸੱਚੀ ਐਂ ਬੋਲਦੀ ਹੈ?
ਹਾਂਜੀ ਬਾਈ ਜੀ, ਬਿਲਕੁਲ ਸੱਚੀ, ਲੰਗੜੇ ਤੋਂ
ਝੂਠ ਨਹੀਂ, ਸੱਚੀ ਗੱਲ ਹੈ।
ਐਂ ਬੋਲਦੀ?
ਹਾਂ, ਐਂ ਬੋਲਦੀ ਹੈ, ਸਿੱਧਾ ਤਾਂ ਬੋਲਦੇ ਨਹੀਂ ਕਿਸੇ ਨੂੰ ਬਈ ਉਹ।
ਅੱਛਾ,
ਲੰਗੜੇ ਦੇ ਬਿਨਾਂ ਗੱਲ ਨਹੀਂ ਕਰਦੀ, ਮੈਂ ਚੁੱਪ ਕਰ।
ਇਹ ਬੰਦਾ ਟਾਈਮ ਪਾਸ ਕਰਦਾ।
ਹਾਂ, ਜਿਹੜੀ ਗੱਲ
ਬੱਚੇ ਟਾਈਮ ਪਾਸ ਕਰਦੇ, ਇਹ ਵੀ ਟਾਈਮ ਪਾਸ ਕਰਦਾ, ਇਹ ਵੀ ਬਿਹਾਜੂ ਜਮਾ
ਮਾਰਿਆ ਪਿਆ ਜਮਾ ਹੀ ਵਿਚਾਰਾ।
ਕੋਈ ਬੰਦਾ ਕਹਿ ਰਿਹਾ ਸੀ ਕਿ ਕਹਿੰਦੇ ਉਹ ਕਹਿੰਦੇ ਤੁਹਾਡਾ ਅੱਡਾ ਚੁਕਾਉਣਾ, ਲੰਗੜੇ ਨੂੰ ਉਠਾਉਣਾ, ਇਹ ਵੀ ਕਹਿੰਦੇ?
ਹਾਂ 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 ਹਾਂ।
ਡਾਂਗ ਡਾਂਗ ਤੋਂ ਬਿਨਾਂ ਤੁਰ ਸਕਦਾ ਕਿ ਨਹੀਂ ਤੁਰ ਸਕਦਾ? ਨਹੀਂ ਤੁਰ ਸਕਦਾ। ਹੈ, ਇੱਕ ਮਿੰਟ ਤੁਰ ਕੇ ਦਿਖਾ ਬਾਈ ਨੂੰ, ਡਾਂਗ ਤੋਂ ਬਿਨਾਂ ਤੁਰ ਕੇ ਦਿਖਾਓ।
ਜੇ ਤੁਰ ਪੈਣਾ, ਇਹ ਨਹੀਂ ਪਤਾ ਵੀ ਐ ਘਰ ਵੀ ਜਾਵਾਂ ਜੀ, ਵੀ ਇਹ ਨਹੀਂ ਪਤਾ ਲੱਗੇ ਤੇ ਲੱਤ ਸਰਕ ਗਈ
ਹੂੰ ਹੈ।
ਮੁਲਾਜ਼ਮ ਦਾ ਹੀ ਕਸੂਰ ਸੀ, ਉਹਨੂੰ ਨਾ ਸਿਰਫ ਉੱਥੋਂ ਠਾਉਣ ਕਰਕੇ ਕੰਮ ਵਧਿਆ। ਉਹਨੇ ਉਹ ਕੁੜੀ ਨੂੰ ਸਿਕਾਇਆ। ਹਾਂ, ਵੀਡੀਓ ਬਣਾਈ ਹੈ, ਉਹ ਬਾਅਦ ਚ ਆਪ ਉਹਨੂੰ ਕੁੜੀ ਨੂੰ ਕਹੀ ਗਿਆ ਕਿ ਤੇ ਬਾਈ ਨੂੰ ਵੀ ਕਹੀ ਗਿਆ ਮਾਰ ਉਹਨੂੰ, ਕਹਿੰਦਾ ਕਹਿ ਤੂੰ, ਸਿਰਫ ਉਹਦਾ ਸਿਖਾਇਆ ਸੀ ਕੰਮ, ਹੋਰ ਕੁਝ ਨਹੀਂ ਸੀ।
ਜਿਹੜੇ ਬਾਈ ਨੇ ਵੀਡੀਓ ਬਣਾਈ ਆ ਬਾਈ ਆ ਬਾਈ ਢਾਬੇ ਵਾਲੇ ਜਿਹੜੇ ਕੋਈ ਕਸੂਰ ਕਿਉਂਕਿ ਵੀਡੀਓ 'ਚ ਤਾਂ ਐਂ ਲੱਗ ਰਿਹਾ ਵੀ ਜਿਵੇਂ ਇਹ ਸਿਰ 'ਚ ਮਾਰੂ ਡਾਂਗ ਹੁਣੇ।
ਕੋਈ ਕਸੂਰ ਨਹੀਂ ਸੀ ਨਾ ਨਾ ਬਿਲਕੁਲ, ਨਹੀਂ ਨਹੀਂ, ਹੁਣ ਵੀ ਬਾਈ ਜਿਹੜਾ ਬੰਦਾ ਕੋਲੇ ਸੀ, ਅਸੀਂ ਕੋਲੇ ਸੀ, ਅੱਜ ਵੀ ਮੁਲਾਜ਼ਮ ਨੇ ਠਾਈ, ਉਹ ਜਵਾਕ ਅੱਜ ਵੀ ਤੰਗ ਕਰੀ ਜਾਂਦੇ ਸੀ ਇੱਥੇ।
ਇੱਥੇ ਰੋਟੀ ਪਾਣੀ ਇੱਥੇ ਹੀ ਖਾਂਦੇ ਆ ਜੀ, ਕੋਈ ਪੈਸਾ ਨਹੀਂ ਲੈਂਦਾ ਇਹ। ਚਾਹ ਅੱਜ ਪਹਿਲਾਂ ਵੀ ਨਹੀਂ ਲੈਂਦਾ ਸੀ ਤੇ ਹੁਣ ਵੀ ਨਹੀਂ ਲੈਂਦਾ। ਹੁਣ ਉਹ ਜ਼ਿਆਦਾ ਤੰਗ ਕਰਦੇ ਆ, ਇਦੋਂ ਵੱਧ ਤੰਗ ਕਰਦੇ ਆ ਹੁਣ ਉਹ।
ਹੁਣ ਕਦ ਹੁਣ ਕਦ
ਹੁਣ ਉਹ ਬਸ ਵੀ ਸਾਨੂੰ ਸਿੰਪਥੀ ਹੋ ਗਈ ਲੋਕਾਂ ਦੇ ਫੋਨ, ਇੱਕ ਦੋ ਉਹਨਾਂ ਨੂੰ ਫੋਨ ਆ ਗਏ ਜਥੇਬੰਦੀਆਂ ਤੋਂ ਹੋਰ ਤੋਂ।
ਸਰ ਵੀ ਸਾਡੇ ਨਾਲ ਲੜਨਗੇ ਤਾਂ ਸਾਨੂੰ ਪੈਸਾ ਮਿਲੂਗਾ ਬਸ।
ਸਹਾਨੁਭੂਤੀ ਹੋ ਗਈ ਬਸ।
ਅੱਛਾ,
ਵੀ ਸਾਡੇ ਨਾਲ ਲੜੋ, ਲੜ ਕੇ ਦਿਖਾ, ਬੋਲ ਸਾਨੂੰ। ਉਹ ਕਹਿੰਦੇ ਬੋਲ ਸਾਨੂੰ, ਬੋਲ ਕੇ ਦਿਖਾ ਕੁਛ।
ਹਾਂ, ਕੀ ਕਿਵੇਂ ਕਹਿੰਦੇ?
ਉਹ ਕੁੜੀ ਤਾਂ ਅੱਧੇ ਘੰਟੇ ਬਾਅਦ ਫੇਰ ਆ ਗਈ, ਅੰਕਲ ਨੂੰ ਕਿੱਥੇ, ਅੰਕਲ ਕਿੱਥੇ ਆ? ਉਹੀ ਕੁੜੀ ਦੁਬਾਰਾ। ਉਹ ਰੌਲਾ ਸਿਰਫ ਉਹ ਬੰਦੇ ਦਾ ਸੀ, ਬੰਦੇ ਨੇ ਸਿਖਾਈ ਸੀਗੀ ਬਾਈ।
ਉਹ ਕੁੜੀ ਤਾਂ ਵੈਸੇ ਵੀ ਅੱਜ ਵੀ ਜਦੋਂ ਅਸੀਂ ਆਏ ਆ ਸਵੇਰ ਸਾਢੇ ਅੱਠ ਵੀਡੀਓ ਬਣਾਈ ਆ, ਇੱਥੇ ਹੀ ਸੀ ਕੁੜੀ ਸਵੇਰ ਖੜੀ ਉਹ ਉਹਦੀ ਆਪਾਂ ਕਲਿੱਪ ਉੱਤੇ ਓਵਰਲੇ ਵੀ ਕਰ ਦਿੰਦੇ, ਉੱਤੇ ਹੀ ਸੀਗੀ।
ਰੋਕਦਾ ਹੀ ਨਹੀਂ ਬਾਈ ਉਹਨੂੰ।
ਤੇ ਬਾਕੀ ਵੀ ਇੱਥੇ ਮੈਨੂੰ ਪੁਲਿਸ ਮੁਲਾਜ਼ਮ ਵੀ ਟੱਕਰੇ ਸੀਗੇ, ਉਹਨਾਂ ਨੇ ਵੀ ਦੱਸਿਆ, ਕਹਿੰਦੇ ਢਾਬੇ ਵਾਲੇ ਦਾ ਕਸੂਰ ਨਹੀਂ ਸੀ, ਕਹਿੰਦੇ ਵੀ ਉਹਨਾਂ ਨੂੰ ਧੱਕਾ ਕਰਦੇ।
ਕਿਸੇ ਬੰਦੇ ਨਾਲ ਖੜਾ ਨਹੀਂ ਹੋਈਦਾ ਜੀ। ਠੀਕ ਹੈ, ਜੇ ਬੰਦਾ ਸੱਚਾ ਸੀ ਉਹਦੇ ਨਾਲ ਖੜੇ ਆ ਅਸੀਂ।
ਹਾਂ,
ਦੂਸਰੇ ਉਧਰ ਦੁਕਾਨ, ਉਧਰਲੀ ਦੁਕਾਨ ਤੇ ਆਟਾ ਲਾ ਲਿਆ, ਉੱਥੇ ਕਹਿੰਦੇ ਉਹ ਦੁਕਾਨ ਵਾਲੇ ਕਹਿੰਦੇ ਕਹਿੰਦੇ ਲੰਗੜੇ ਦਾ ਫੇਰ ਲਾਟਾ ਇੱਥੇ ਲਾ ਤੁਸੀਂ, ਇੱਥੇ ਲੱਗਣ ਦੇ ਨਾਲ ਲੰਗੜੇ ਤੋਂ ਗੱਲ ਨਹੀਂ ਕਰਦੇ।
ਹਾਂਜੀ,
ਇਹਨੂੰ ਇਹਨੇ ਜਦੋਂ ਇੱਥੇ ਬੈਠਾ ਇਹਨੂੰ ਕਾਫੀ ਬੋਲਿਆ, ਇਹਨੂੰ ਕਹਿੰਦੇ ਇਹ ਇਸ ਲੰਗੜੇ ਤੋਂ ਫੁੱਟਮਾਂ ਨਹੀਂ ਲਵਾਉਣਗਾ।
ਲੰਗੜੇ ਤੋਂ
ਇਹਦੇ ਕਹਿੰਦੇ ਲੰਗੜੇ ਤੋਂ ਫੁੱਟਮਾਂ ਨਹੀਂ ਲਵਾਉਣਗਾ, ਉੱਚੀ ਉੱਚੀ ਕਹਿ ਰਿਹਾ ਉਹ ਜਵਾਕ। ਆਹ ਜਵਾਕ ਨੂੰ ਇਹਨੂੰ ਕਾਫੀ
ਜਵਾਕ ਧੱਕਾ ਕਰਦੇ ਇੱਥੇ।
ਜਵਾਕ ਧੱਕਾ ਕਰਦੇ?
ਹੈ। ਵੈਸੇ ਨਿੱਕੇ ਨਿੱਕੇ ਬੱਚੇ ਆ, ਦਸ ਦਸ ਪੰਦਰਾਂ ਪੰਦਰਾਂ ਸਾਲਾਂ ਦੇ, ਉਹ ਧੱਕਾ
ਇਨਸਾਨੀ ਤੌਰ ਤੇ ਉਹਨਾਂ ਨੂੰ ਕੁਝ ਕਹਿ ਨਹੀਂ ਸਕਦੇ, ਪਰ ਕਰਦੇ ਆ ਧੱਕਾ।
ਕੀ ਗੱਲ ਐ ਵੀ ਜੇ ਉਹ ਆਪਾਂ ਨੂੰ ਬੋਲ ਜਾਣ ਤਾਂ ਕੋਈ ਗੱਲ ਨਹੀਂ, ਪਰ ਜੇ ਆਪਾਂ ਬੋਲਤਾ ਤਾਂ ਫਿਰ ਮਸਲਾ ਬਣ
ਆਪਾਂ ਗਲਤ ਆ ਜੀ, ਇਹ ਗਲਤ ਆ, ਆਪਾਂ ਗਲਤ ਆ ਇਸ ਗੱਲ ਤੇ।
ਉਹਨੂੰ ਕੋਈ ਨਹੀਂ ਦਿਖਾਉਂਦਾ।
ਇਹੀ ਮਸਲਾ ਅੱਗੇ ਬਣਿਆ।
ਹਾਂ,
ਉਹਨੇ ਕਿਹੜਾ ਗਲਤ ਸੀ, ਪਰ ਮਸਲਾ ਐਂ ਬਣ ਜਾਂਦਾ।
ਠੀਕ ਹੈ। ਤੁਹਾਡਾ ਵੀ ਕੀ ਹੈ ਤੇ ਢਾਬਾ? ਅੱਛਾ, ਤੁਹਾਨੂੰ ਵੀ ਕਦੇ ਬੱਚੇ ਤੰਗ ਕਰਦੇ ਹੋ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਰੇਸ਼ਾਨ ਆ ਜੀ, ਬਸ ਮੈਂ ਰੋਣ ਨਿਕਲਦਾ ਬਸ ਇੰਨਾ ਤੰਗ।
ਠੀਕ ਹੈ, ਨਹੀਂ ਤੁਹਾਨੂੰ ਹੁਣ ਤੁਸੀਂ ਤੁਹਾਡਾ ਇੱਥੇ ਢਾਬਾ ਹੈ ਨਾ, ਆਹੀ ਹੈ ਕਿਹੜਾ ਬਰਾੜ ਢਾਬਾ? ਤੁਹਾਨੂੰ ਕਿਵੇਂ ਤੰਗ ਕਰਦੇ, ਕੀ ਕਹਿੰਦੇ ਤੁਹਾਨੂੰ?
ਸਾਡੇ ਇੱਧਰਲੇ ਪਾਸੇ ਲਾ ਲਏ ਉਹਨਾਂ ਨੇ ਬੇ ਟੇਬਲ, ਪਰਲੇ ਪਾਸੇ ਲਾ ਲਏ, ਵਿਚਾਲੇ ਨਾਂਗਾ ਨਹੀਂ ਛੱਡਦੇ। ਜੇ ਉਹਨਾਂ ਨੂੰ ਕੁਝ ਕਹਿਣੇ ਆ ਉਹਦੀ ਸਾਨੂੰ ਹੁਣ ਧਮਕੀ ਦਿੰਦੇ ਆ, ਅਸੀਂ ਵੀਡੀਓ ਪਾ ਪਾ ਕੇ ਵਾਇਰਲ
ਜਿਵੇਂ ਉਹ ਬਾਈ ਨੇ ਕੀਤਾ, ਉਹ ਕਹਿੰਦਾ ਮੇਰਾ ਨਾਂਗਾ ਰੋਕਿਆ, ਮੈਂ ਹਟਾਏ ਤਾਂ ਵੀਡੀਓ ਪਾਤੀ।
ਉਵੇਂ ਹੀ ਕਰਾਂਗੇ।
ਠੀਕ ਹੈ, ਤੁਹਾਡੇ ਨਾਲ ਵੀ ਉਵੇਂ ਹੀ ਕਰਦੇ?
ਬਹੁਤ ਜ਼ਿਆਦਾ। ਇੱਥੇ ਕੋਈ ਆਵੇ ਦਸ ਦਿਨ ਰਹੇ ਫੇਰ ਪਤਾ ਲੱਗੇ।
ਦੁਕਾਨ ਦੇ ਵਿੱਚ ਵੜ ਜਾਂਦਾ ਜੀ, ਕੱਢਣੇ ਔਖੇ ਦੁਕਾਨ ਚੋਂ।
ਦਸ ਦਿਨ ਰਵੇ ਇੱਥੇ ਫੇਰ ਪਤਾ ਲੱਗੇ ਅਗਲੇ ਨੂੰ। ਵੀਡੀਓ ਬਣਾਉਣੀ ਸੌਖੀ ਆ।
ਟਰਾਂਸਪੋਰਟ ਵਾਲੇ ਉਹ ਖੜੀ ਸਾਡੀ ਛਤਰੀ ਹੈ, ਉੱਥੇ ਗੂੰਦ ਡੁੱਲੀ ਪਈ ਹੈ ਉਹ ਸਾਹਮਣੇ, ਹਾਂ ਛਤਰੀ ਥੱਲੇ ਅਸੀਂ ਉੱਥੇ ਹੀ ਖੜਦੇ ਹਾਂ ਸਾਰੀ ਦਿਹਾੜੀ। ਉੱਥੇ ਵੀ ਕੱਲ ਸਾਰੀ ਦਿਹਾੜੀ ਪਏ ਰਹੇ ਆ, ਅਸੀਂ ਆਹ ਪਾਸੇ ਬੈਠੇ ਰਹੇ।
ਤੁਹਾਡਾ ਉਹ ਪਾਰਕਿੰਗ ਦਾ ਕੰਮ ਆ ਬਈ?
ਹਾਂ, ਨਹੀਂ ਨਹੀਂ ਪਾਰਕਿੰਗ ਨਹੀਂ, ਸਾਡਾ ਟਰਾਂਸਪੋਰਟ ਦਾ ਕੰਮ ਹੈ ਜੀ, ਔਰਬਿਟ ਦੇ ਅਸੀਂ ਅੱਡੇ ਇੰਚਾਰਜ ਆ ਇੱਥੇ।
ਅੱਛਾ ਅੱਛਾ, ਠੀਕ ਠੀਕ ਹੈ।
ਆ ਪੀਆਰਟੀਸੀ ਦਾ ਅੱਡਾ ਇੰਚਾਰਜ ਹੈ, ਐਵੇਂ ਜੀ ਸਾਡਾ ਇੰਚਾਰਜ।
ਹਾਂਜੀ।
ਕੀ ਗੱਲ ਹੈ ਜੀ ਬਾਬੂ ਜੀ, ਮੇਰੀ ਗੱਲ ਸੁਣੋ, ਆਹ ਬਾਬੂ ਜੀ ਸਾਰੀਆਂ ਦੁਕਾਨਾਂ ਤੇ ਮਾਲ ਦੇ ਕੇ ਆਉਂਦੇ ਆ, ਸਾਰੀਆਂ ਦੁਕਾਨਾਂ ਤੇ, ਆਹ ਸਾਰੇ ਢਾਬਿਆਂ ਤੇ, ਸਾਰੀਆਂ ਦੁਕਾਨਾਂ ਤੇ ਸਮਾਨ ਮਾਲ ਦੇ ਕੇ ਆਉਂਦੇ। ਇਹਨਾਂ ਨੂੰ ਪੁੱਛ ਕੇ ਦੇਖੋ, ਹਰ ਇੱਕ ਦੁਕਾਨ ਦੇ ਵਿੱਚ ਉਹ ਫਿਰਦੇ ਹੋਣਗੇ, ਕੋਈ ਚੀਜ਼ ਛੇੜਦੇ ਆ, ਚੱਕਦੇ ਆ, ਨਿਗਾਹ ਰੱਖਣੀ ਪੈਂਦੀ ਹੈ।
ਸਹੀ ਗੱਲ,
ਸਹੀ ਗੱਲ, ਨਿਗਾਹ ਰੱਖਣੀ ਪੈਂਦੀ ਉਹਨਾਂ ਦੀ। ਪਰ ਐ ਵੀ ਆਪਾਂ ਇਨਸਾਨੀਅਤ ਤੌਰ ਤੇ ਉਹਨਾਂ ਨੂੰ ਬਸ ਇੱਕ ਅਣਗੌਲਾ ਕਰਦੇ ਨੇ ਵੀ ਚਲੋ ਕੋਈ ਗੱਲ ਨਹੀਂ ਬੱਚੇ ਐ, ਪਰ ਉਹਦੇ ਨਾਲ ਧੱਕਾ ਹੋ ਗਿਆ ਜੀ, ਢਾਬਿਆਂ ਨਾਲ ਵਿਚਾਰਿਆਂ ਨਾਲ ਧੱਕਾ ਹੋ ਗਿਆ। ਤਾਂ ਇਹ ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ ਭਾਈ, ਉਹਨੂੰ ਇਨਸਾਫ ਮਿਲੇ ਬੱਚੇ ਨੂੰ, ਉਹਨੂੰ ਵੀ, ਦੋਨਾਂ ਨੂੰ ਨਾ।
ਠੀਕ ਹੈ।
ਬੱਚਿਆਂ ਦਾ ਵੀ ਕੋਈ ਰੌਲਾ ਨਹੀਂ ਸੀ, ਰੌਲਾ ਹੀ ਉਸ ਬੰਦੇ ਦਾ ਸੀ ਜਿਹੜਾ ਠਾਇਆ ਸੀ। ਬੱਚੇ ਦਾ ਅੱਜ ਵੀ ਸਾਡੇ ਕੋਲ ਹੀ ਫਿਰਦੇ ਆ, ਬੱਚਿਆਂ ਦਾ ਕੋਈ ਰੌਲਾ ਨਹੀਂ।
ਬੱਚੇ ਦਾ ਭਲਾ ਸੁਬਾਹ ਇੱਥੇ ਹੀ ਹੋਣਗੇ।
ਮਤਲਬ ਵੀ ਜ਼ਿਆਦਾ ਤਾਂ ਕੰਮ ਉਹ ਖਰਾਬ ਕਰ ਗਿਆ ਜਿਹੜੇ ਨੇ ਆਪਦੇ ਸ਼ਾਇਦ ਵਿਊ ਦੇ ਚੱਕਰ 'ਚ ਵੀਡੀਓ ਪਾ ਦਿੱਤੀ।
ਵਿਊ ਹੀ ਮਾਰੀ ਜਾਂਦੇ ਜੀ, ਵਿਊ ਮਾਰੀ ਜਾਂਦੇ। ਤੁਸੀਂ ਬਹੁਤ ਵਧੀਆ ਕੀਤਾ ਜਿਹੜੇ ਆ ਕੇ ਮੌਕੇ ਤੇ ਸਾਡੀ ਗੱਲ
ਸੁਣੀ। ਮੈਂ ਆਪਣੇ ਗੱਲ ਸੁਣ ਕੇ ਦੇਖੋ, ਆਪਣੇ ਕੋਲ ਦੁਕਾਨ ਆਪਣੀ ਕਰੋਕਰੀ ਦੁਕਾਨ ਆ ਪਿੱਛੇ, ਮੈਥੋਂ ਸਮਾਨ ਲੈ ਕੇ ਆਏ ਆ, ਮੈਂ ਪੈਸੇ ਸਿੱਟ ਕੇ ਮੈਨੂੰ ਗਿਣ ਕੇ ਦੇ ਕੇ ਨਹੀਂ ਆਏ, ਸਿੱਟ ਕੇ ਭੱਜਾਏ। ਅੱਸੀ ਪਚਾਸੀ ਰੁਪਏ, ਇੱਕ ਸੌ ਦਸ ਰੁਪਈਆਂ ਦੀ ਚੀਜ਼ ਆ, ਅੱਸੀ ਪਚਾਸੀ ਰੁਪਏ ਸਿੱਟ ਕੇ ਭੱਜਾਏ। ਮੈਂ ਪੁੱਛਿਆ ਮੈਂ ਪੈਸੇ ਬਸ ਸਿੱਟੇ ਅੰਕਲ ਚੱਕ ਲੈ।
ਬੱਚਿਆਂ ਦਾ ਕਾਹਦਾ ਰੌਲਾ ਬਈ, ਰੌਲਾ ਹੀ ਉਸ ਬੰਦੇ ਦਾ ਸੀ ਸਾਰਾ। ਉਹਨੂੰ ਠਾਇਆ, ਕੰਮ ਵਧਿਆ, ਉਹਨੇ ਉਂਗਲ ਲਾਈ ਉਹਨੂੰ ਕਿ ਤੂੰ ਐਵੇਂ ਕਰ।
ਕਹਿੰਦਾ ਮੈਂ ਪੱਤਰਕਾਰ ਆ, ਮੈਂ ਬਸ ਵੀਡੀਓ ਵਾਇਰਲ ਕਰ ਦੂੰ ਤੁਹਾਡੀ। ਇਹ ਗੱਲ
ਮੁਲਾਜ਼ਮਾਂ ਦਾ, ਮੈਂ ਮੁਲਾਜ਼ਮਾਂ ਦਾ।
ਅੱਛਾ, ਇੱਕ ਹੋਰ ਢਾਬੇ ਵਾਲੇ ਸੀ ਉਹ ਜਿਹੜੇ ਕਹਿੰਦੇ ਆਂਟੀ ਨਾਲ ਲੜੇ, ਉਹ ਕਿੱਥੇ ਆਇਓ ਬਈ?
ਹਾਂਜੀ ਹਾਂਜੀ।
ਕਿਹੜੇ ਆ ਵਿਨੋਦ ਟੈਲੀਕਾਮ ਵਾਲੇ ਨਾਲ?
ਹਾਂ, ਇਹਨਾਂ ਨਾਲ ਹੋਈ ਆ। ਉਹ ਉਹ ਮਾਤਾ ਜੀ ਬੈਠੇ ਉਹਨਾਂ ਹਾਂਜੀ, ਅੱਜ ਹੋਈ ਹੈ।
ਕਿਹਦੇ ਨਾਲ ਹੋਈ ਆ? ਨਾਲ। ਉਹ ਮਾਤਾ ਨਾਲ ਚੱਲੀ ਆ ਉਹਨਾਂ ਕੋਲੇ? ਮਾਤਾ ਕੀ ਨਾਮ ਆ ਤੁਹਾਡਾ, ਕਿੱਥੋਂ ਆ ਤੁਸੀਂ?
ਮੈਂ ਕਮਲਾ ਦੇਵੀ, ਪੁੱਛੋ ਮੰਡੀ ਤੋਂ।
ਅੱਛਾ, ਆ ਤੁਹਾਡਾ ਆਹ ਜਿਹੜਾ ਵਿਨੋਦ ਟੈਲੀਕਾਮ ਐਂਡ ਕੰਟੀਨ
ਇਹ ਮੁੰਡੇ ਦਾ ਹੈਗਾ, ਮੈਂ ਤਾਂ ਨਾ ਦੁਕਾਨ ਲਾਨੀ, ਉਹ ਰੇਹੜੀ ਹੈ ਮੇਰੀ। ਉਹ ਸਾਹਮਣੇ ਲਾਨੀ, ਮੈਂ ਰੇਹੜੀ ਲੈ ਕੇ ਆਂਦੀ ਸੀ, ਇੱਧਰ ਦੀ ਪੁਲਿਸ ਵਾਲੇ ਬੈਠੇ ਸੀ।
ਹਾਂ,
ਇੱਥੇ ਵੀ ਲੜੀ ਜਾਂਦੀਆਂ ਸੀ। ਮੈਂ ਕਿਹਾ ਕਾਹਤੋਂ ਲੜੀ ਜਾਂਦੀ ਕੰਮ ਲੱਗਿਆ, ਮੈਂ ਕਿਹਾ ਤੁਹਾਡਾ ਇੰਨਾ ਵੱਡਾ ਕੰਮ। ਹਾਂ, ਅੱਜ ਹੀ।
ਅੱਜ ਕਿੰਨੀ ਤਰੀਕ ਹੈ? ਛੇ ਤਰੀਕ ਹੈ। ਅੱਛਾ।
ਮੈਨੂੰ ਕਹਿੰਦੇ ਤੂੰ ਜਾਵੜਾ ਦਾ ਕੰਮ ਕਰ, ਮੈਂ ਕਿਹਾ ਪੁੱਤ ਲੜਦੇ ਨਹੀਂ ਹੁੰਦੇ। ਮੈਂ ਕਿਹਾ ਮੈਂ ਉਹਨੂੰ ਕਿਹਾ ਕੁੜੀ ਜੀ ਨੂੰ, ਤੇ ਮੈਨੂੰ ਕਹਿੰਦੀ ਇੱਟ ਮਾਰ ਕੇ ਸਿਰ ਪਾੜ ਦੂੰ, ਗੂੰ ਖਾਣੀ ਨਾ ਹੋਵੇ ਤਾਂ ਮੈਨੂੰ ਐਂ ਬੋਲੀ ਸੀ ਗੋਰੀ।
ਉਹ ਜਿਹੜੀ ਕੁੜੀ ਉਹ ਬਾਈ ਜੀ ਨਾਲ ਲੜੀ ਸੀਗੀ ਢਾਬੇ ਵਾਲੇ ਨਾਲ?
ਹਾਂ, ਉਹੀ ਕੁੜੀ ਆ, ਉਹੀ ਕੁੜੀ ਆ।
ਅੱਛਾ।
ਤੇ ਪੁਲਿਸ ਵਾਲੇ ਮੁਲਾਜ਼ਮਾਂ ਨੂੰ ਲਿਆ ਕੇ, ਮੁਲਾਜ਼ਮਾਂ ਨੂੰ ਤੇ ਬੁੜੀਆਂ ਲਿਆਇਆ ਉਹ ਦੋ ਸੱਦ ਕੇ, ਫਿਰ ਉਹਨਾਂ ਨੇ ਭਜਾਤੀਆਂ ਲਿਆ ਕੇ।
ਨਹੀਂ, ਇੱਕ ਬੰਦਾ ਕਹਿੰਦਾ ਉਹ ਮੁਲਾਜ਼ਮਾਂ ਨੂੰ ਵੀ ਇਹ ਤਾਂ ਪੁੱਠਾ ਸਿੱਧਾ ਬੋਲਦਾ।
ਹਾਂ, ਬੋਲਦੀ ਸੀ ਗੰਦ ਐ, ਕਹਿੰਦੇ ਗੂੰ ਖਾਣੀ ਨਾ ਹੁਣ ਤਾਂ, ਕਹਿੰਦੀ ਇੱਥੇ ਬਾਹਲਾ ਗੰਦ ਵੜਦੀਆਂ ਤਾਂ ਬਹੁਤ ਜ਼ਿਆਦਾ। ਆਹ ਮੁੰਡੇ ਦਾ ਨਾ ਸਮਾਨ ਚੱਕ ਲਿਆ ਪੱਠੀ ਦੇ।
ਹਾਂ।
ਤੇ ਉਹ ਚੱਕ ਪੱਠੀ ਦੇ ਉਹ ਲੈ ਕੇ ਚੱਕ ਕੇ।
ਦਿਖਾ ਦਿਓ, ਆਜੋ। ਅੱਛਾ ਅੱਛਾ, ਸਮਾਨ ਚੱਕ ਕੇ ਲੈ ਜਾਂਦੇ?
ਬੱਟ ਹਾਂ, ਸਮਾਨ ਛੱਡਦੀਆਂ ਨਹੀਂ, ਕੁਛ ਨਹੀਂ ਛੱਡਦੀਆਂ ਜੀ। ਮੋਟਰਸਾਈਕਲ ਚਲਾਉਂਦੀ ਕੁੜੀ ਆਪ ਉਹ, ਮੈਂ ਆਪ ਦੇ ਤੁਹਾਨੂੰ ਫੋਟੋਆਂ ਖਿੱਚ ਦੂੰਗੀ ਮੈਂ। ਇਹ ਤਾਂ ਕੋਈ ਨਹੀਂ, ਤੜਕੇ ਚਾਰ ਵਜੇ ਸਭ ਤੋਂ ਪਹਿਲਾਂ ਮੈਂ ਆਉਂਦੀ ਹਾਂ।
ਹਾਂ, ਚਾਹ ਵਿਚਾਰੀ ਮਾਤਾ ਲਾਉਂਦੀ ਹੈ ਇੱਥੇ।
ਅੱਛਾ,
ਸਭ ਤੋਂ ਚਾਰ ਵਜੇ ਸਭ ਤੋਂ ਪਹਿਲਾਂ ਮੰਨ, ਜਦੋਂ ਦਾ ਬਣਿਆ ਨਾ ਰੇਸ, ਸਭ ਤੋਂ ਪਹਿਲਾਂ ਅਸੀਂ ਲੱਗੀ ਸੀ ਇੱਥੇ।
ਉਦੋਂ ਦੀ ਦੁਕਾਨ ਆ ਜੀ ਇਹਨਾਂ ਦੀ
ਸਭ ਤੋਂ ਪਹਿਲਾਂ ਸਾਡੀ ਦੁਕਾਨ ਸੀ ਇੱਥੇ, ਕੋਈ ਵੀ ਨਹੀਂ ਢਾਬੇ ਵਾਲਾ ਕੋਈ ਵੀ। ਤੜਕੇ ਸਭ ਤੋਂ ਪਹਿਲਾਂ ਮਾਨਨੀ ਹੈ।
ਵੀ ਉਹ ਜਵਾਕ ਫਿਰ ਤੁਹਾਡੇ ਹਿਸਾਬ ਨਾਲ ਸਾਰੀ ਮਾਰਕੀਟ ਨੂੰ ਤੰਗ ਕਰਦੇ ਆ,
ਮਾਰਕੀਟ ਨੂੰ ਤਾਂ ਕਰਦੇ ਜੀ, ਹਟਦੇ ਹੀ ਨਹੀਂ, ਕੁਛ ਨਹੀਂ ਛੱਡਦੇ ਉਹ। ਜੇ ਉਹਨਾਂ ਨੂੰ ਕਹੀਏ ਨਾ ਤਾਂ ਬਾਲਾ ਗੰਦਾ ਬੋਲਦੇ, ਨਾਲੇ ਮਗਰ ਪੈ ਜਾਂਦੇ ਸਾਰਾ ਟੱਬਰ ਇਕੱਠਾ ਹੋ ਕੇ।
ਤੇ ਜੇ ਕੁੱਟੋ ਤਾਂ ਫਿਰ ਵੀਡੀਓ ਪਾ ਦਿੰਦੇ ਨੇ।
ਮੈਂ ਕਹਿੰਦੀ ਵੀਡੀਓ ਕਿਉਂ ਬੋਲਦਾ ਹੀ ਬੜਾ ਚਿੰਬੜ ਨੂੰ ਚੱਕ ਜਾਂਦੇ ਹੈਗੇ ਆ। ਮੋਟਰਸਾਈਕਲ ਤੇ ਗੱਡੀ ਹੈਗੀ ਉਹਨਾਂ ਕੋਲੇ, ਗੱਡੀ ਦੇ ਵਿੱਚ ਸਮਾਨ ਪਾ ਦਿੰਦੇ ਆ, ਬੰਦੇ ਲੈ ਜਾਂਦੇ ਆ, ਬੁੜੀਆਂ ਪਾ ਪਾ ਕੇ ਧਰ ਦਿੰਦੀਆਂ ਸਮਾਨ। ਨਿੱਕੇ ਨਿੱਕੇ ਜਵਾਕ ਮੋਬਾਈਲ ਨਹੀਂ ਛੱਡਦੇ ਕਿਸੇ ਮਗਰ, ਜਿਵੇਂ ਮੋਟਰਸਾਈਕਲ ਵਾਲੇ ਮਗਰ ਬਹਿ ਜਾਂਦੇ ਆ, ਉਦੋਂ ਹੀ ਮੋਬਾਈਲ ਕਰ ਲੈਂਦੇ ਜੇਬਾਂ 'ਚੋਂ, ਜਮਾ ਨਹੀਂ ਛੱਡਦੇ।
ਅੱਛਾ, ਹੈ ਕਿੰਨੇ ਕੁ ਜਵਾਕ ਆ ਉਹ
ਆ ਛੇ ਸੱਤ ਆ ਫਿਰਦੇ ਇੱਥੇ, ਵਾਧੂ ਫਿਰਦੇ ਆ। ਇੱਕ ਆਹ ਬਥੇਰੇ ਜਵਾਕ ਇਹਨਾਂ ਕੋਲੇ, ਅੱਠ ਨੌ ਜਵਾਕ ਆ ਇਹ, ਇੱਕ ਅੱਧਾ ਨਹੀਂ ਜੀ।
ਅੱਛਾ,
ਪੀਜੀ ਆ ਨਾ ਇੱਥੇ ਆਪਣੇ ਪੀਜੀ ਦੇ, ਹਾਂ ਪੀਜੀ ਦੇ ਵਿੱਚ ਤਾਂ ਚੜ ਕੇ ਇੱਧਰ ਆ ਗਏ, ਉੱਧਰ ਆ ਗਏ, ਉਹਨਾਂ ਨੂੰ ਜਵਾਕਾਂ ਨੂੰ ਪਰੇਸ਼ਾਨ ਕਰਦੇ ਆ ਜਿਹੜੇ ਬੱਚੇ ਰਹਿੰਦੇ ਆ ਪੀਜੀ ਦੇ ਵਿੱਚ ਉੱਥੇ।
ਇੱਧਰ? ਹਾਂ।
ਮੈਂ ਚੱਲ ਕੋਈ ਗੱਲ ਨਹੀਂ ਯਾਰ, ਜਵਾਕ ਹੈਗੇ ਹੈਂ, ਇਹਨਾਂ ਨੂੰ ਚੱਪਲਾਂ ਦਵਾ ਦੀ ਨੰਗੇ ਪੈਰੀ ਹੈ, ਉਹ ਘਰੇ ਰੱਖਿਆ, ਅਗਲੇ ਦਿਨ ਫੇਰ ਨੰਗੇ ਪੈਰੀ।
ਅੱਛਾ, ਹਾਂ, ਫੇਰ ਨੰਗੇ ਪੈਰੀ ਜਾਣ ਕੇ ਹੀ ਵੀ ਫੇਰ ਲੈ ਲਾਂਗੇ।
ਕੀ ਕਰਾਂਗੇ ਆਪਾਂ? ਕਿਸੇ ਦੇ ਕਰਮ ਆਪਾਂ ਕਿਸੇ ਦੇ ਕਰਮ ਨਹੀਂ ਬਦਲ ਸਕਦੇ। ਦੱਸੋ, ਆਪਾਂ ਤਾਂ ਬਥੇਰੀ ਰੱਖਦੇ ਹਾਂ ਵੀ ਚੱਲ ਯਾਰ ਕੋਈ ਗੱਲ ਨਹੀਂ, ਜਵਾਕ ਹੈਗੇ ਨੰਗੇ ਪੈਰੀ ਫਿਰਦੇ, ਅਗਲੇ ਦਿਨ ਫੇਰ ਨੰਗੇ ਪੈਰੀ।
ਹੂੰ, ਤੁਸੀਂ ਤਰਸ ਕੀਤਾ, ਉਹਨਾਂ ਨੇ ਕਦੇ ਹੁਣ ਅਗਲੇ ਦਿਨ ਫੇਰ ਕੋਈ ਤਰਸ ਕਰੂ, ਫੇਰ ਦਵਾ ਦੂ।
ਨੰਗੇ ਪੈਰੀ ਆਏ ਦੇ ਨਾ ਇਹਦਾ ਵੀ ਅਗਲੇ ਉਹ ਗਰੀਬ ਆ ਜੀ, ਨੰਗੇ ਪੈਰੀ ਫਿਰਦੇ ਆ।
ਬਸ ਆਹ ਕੰਮ ਹੈ, ਆਹ ਕੰਮ ਹੈ।
ਦੱਸੋ, ਹਜੇ ਦੁਕਾਨਦਾਰ ਨੂੰ ਦਿਹਾੜੀ ਬਣੇ ਨਾ ਬਣੇ, ਉਹਨਾਂ ਦੀ ਪੱਕੀ ਆ ਰੋਜ਼ ਦੀ ਹਜ਼ਾਰ ਪੰਜ ਸੌ ਰੁਪਈਆ।
ਠੀਕ।
ਮੇਨ ਮੁੱਕਦੀ ਗੱਲ ਆ ਬਈ, ਦੁਕਾਨਦਾਰ ਨੇ ਮਿਹਨਤ ਕਰਕੇ ਰੋਟੀ ਖਾਣੀ ਆ, ਉਹਨਾਂ ਨੇ ਸ਼ਾਮ ਨੂੰ ਚਿਕਨ ਨਾ ਖਾਣੀ ਆ।
ਹਾਂ,
ਸਿੱਧੀ ਗੱਲ ਆ, ਦੁਕਾਨਦਾਰ ਨੇ ਮਿਹਨਤ ਕਰਕੇ, ਇਹ ਨਹੀਂ ਪਤਾ ਵੀ ਆਪਣੇ ਘਰੇ ਸਬਜ਼ੀ ਬਣੇ ਕਿ ਨਾ ਬਣੇ, ਜਾ ਕੇ ਚਟਨੀ ਨਾ ਖਾਣੀ ਪੈ ਜਾਵੇ।
ਇਹ ਸਮਾਰ ਕੇ ਦਾਰੂ ਦਾਰੂ ਮੀਟ ਖਾਂਦੇ ਆ ਇਹ।
ਇਹਨਾਂ ਨੇ ਦਾਰੂ ਵੀ ਪੀਣੀ ਆ ਤੇ ਬਈ ਚਿਕਨ ਵੀ ਸ਼ਾਮ ਨੂੰ ਖਾਣਾ ਹੀ ਖਾਣਾ,
ਬੁੜੀਆਂ ਵੀ ਦਾਰੂ ਪੀਂਦੀਆਂ ਬਈ ਇਹਨਾਂ ਦੀਆਂ।
ਨਾਲ ਦੁਕਾਨਦਾਰਾਂ ਨੂੰ ਖਰਚੇ ਬਹੁਤ ਪੈਂਦੇ।
ਕਿਉਂਕਿ ਜਵਾਕਾਂ ਦੀ ਉਹਨਾਂ ਦਾ ਸਾਰਾ ਕੰਮ ਜਵਾਕਾਂ ਤੋਂ ਚੱਲਦਾ। ਜਵਾਕ ਆ ਕੇ ਪੈਸੇ ਇਕੱਠੇ ਕਰਕੇ ਲੈ ਜਾਂਦੇ ਆ, ਜਵਾਕਾਂ ਨੂੰ ਆਪਾਂ ਜਵਾਬ ਦੇ ਨਹੀਂ ਸਕਦੇ।
ਹੂੰ,
ਜਵਾਕਾਂ ਨੂੰ ਚੱਪਲਾਂ ਦਵਾਤੀਆਂ, ਉਹਨਾਂ ਨੇ ਸੱਠ ਰੁਪਈਆਂ ਦੀਆਂ ਲਈਆਂ, ਪੰਜਾਹ ਦੀਆਂ ਵਾਪਸ ਕਰ ਦਿੰਦੇ।
ਬਾਸ ਵੇਚਤੀਆਂ ਜੀ।
ਅੱਛਾ,
ਤੇਲ ਵਾਲੀ ਬੋਤਲ ਲੈ ਲੈਂਦੇ ਆ, ਜਿਵੇਂ ਕੋਈ
ਆਹ ਚੀਜ਼ਾਂ ਵੀਰੇ।
ਹੈ।
ਕਹਿੰਦਾ ਤੇ ਕੋਈ ਕਿਸੇ ਨੂੰ ਕਹਿੰਦੇ ਤੇਲ ਦਵਾ ਦੇ, ਤੇਲ ਲੈ ਲਿਆ ਕਿਸੇ ਨੂੰ ਦਵਾ ਤਾ ਤੇ ਉਹ ਵਾਪਸ ਹੀ ਵੇਚ ਦਿੰਦੇ ਬੋਤਲ, ਕਹਿੰਦੇ ਸਾਨੂੰ ਤਾਂ ਪੈਸੇ ਹੀ ਦੇ ਦਿਓ।
ਜੇ ਤੁਸੀਂ
ਜੇ ਸੌ ਰੁਪਏ ਦਵਾਉਂਦਾ ਨਾ ਕੋਈ, ਕਹਿੰਦੇ ਪੰਜਾਹ ਰੁਪਏ ਜੀ ਲੈ ਲਓ ਬੋਤਲ, ਤੁਸੀਂ ਰੱਖ ਲਓ ਤੇ ਵਾਪਸ ਦੇ ਦਿਓ, ਪੈਸੇ ਲੈ ਲੈਣੇ ਪੰਜਾਹ ਰੁਪਏ। ਐਂ ਕਰਦੇ ਆ ਇਹ।
ਹਾਂਜੀ,
ਉਹ ਮੁੰਡਾ ਮੇਰੇ ਕੋਲ ਖੜਾ ਸੀ, ਉਹ ਤੁਰ ਗਿਆ ਇੱਧਰ ਨੂੰ।
ਹਾਂ,
ਉਹਨੇ ਕੱਲ ਆਪ ਦੇਖਿਆ ਇੱਥੇ ਤੋਂ ਲਮਕੇ ਦੇ ਸੀ ਉੱਧਰ ਗਰਿੱਲਾਂ ਦੇ ਨਾਲ। ਤਾਂ ਮੈਂ ਉਹਨੂੰ ਕਿਹਾ, ਮਹਾ ਯਾਰ ਗਰਿੱਲਾਂ ਦੇ ਨਾਲ ਲਮਕੇ ਬੈਠਿਆ ਉਹ ਢਾਬੇ ਵਾਲਾ।
ਠੀਕ ਹੈ।
ਉਹਨੂੰ ਮੈਂ ਕਿਹਾ, ਮਹਾ ਭਾਈ ਤੂੰ ਬੁਲਾ ਕੇ ਲਿਆ, ਉਹਨਾਂ ਨੂੰ ਹਟਾ ਦੇ, ਜੇ ਕੋਈ ਡਿੱਗ ਪਏ ਕਿਸੇ ਚੀਜ਼ ਨਾਲ ਲਾ ਕੇ ਆਪਾਂ ਫਸ ਜਾਂਗੇ।
ਠੀਕ ਆ ਨਾ ਜੀ? ਉੱਪਰ ਪੀਜੀ 'ਚ ਬੱਚੇ ਰਹਿੰਦਾ, ਉਹਨੂੰ ਪੁੱਛ ਕੇ ਦੇਖੋ ਕੀ ਹਾਲਾਤ ਕਰਦੇ ਆ ਸਾਰਾ ਦਿਨ। ਉਹ ਤਾਂ ਗਰਿੱਲ ਲੱਗੀ ਆ, ਗਰਿੱਲੇ ਦੇ ਨਾਲ ਲੰਮਕ ਕੇ ਕਿਤੇ ਇੱਧਰ ਲੰਘ ਗਏ, ਕਿਤੇ ਇੱਧਰ ਲੰਘ ਗਏ, ਕਿਤੇ ਕਿੱਧਰ ਕੋਈ ਚੀਜ਼ ਚੱਕ ਲਈ, ਕਿਤੇ ਕਿੱਧਰ ਪੱਟਤਾ। ਆਹ ਹਾਲ ਆ ਉਹਨਾਂ ਸਾਰਾ ਦਿਨ।
ਹਾਂ ਨਾ, ਆਪਣੀ ਭੱਠੀ ਦੇ ਸਟੈਂਡ ਸੀਗੇ ਇੱਥੇ ਆ, ਤੁਹਾਨੂੰ ਦਿਖਾਵਾਂ ਮੈਂ। ਹੁਣ ਤਾਂ ਵੀ ਨੇ ਆ ਰੱਖ ਰੱਖੇ ਆ, ਆ ਦੋਨੇ ਲੈ ਗਏ ਇੱਥੋਂ ਲਾ ਕੇ, ਆ ਦੇਖੋ।
ਅੱਛਾ, ਸਟੈਂਡ ਹੀ ਲਾ ਕੇ ਲੈ ਗਏ?
ਇੱਥੇ ਸਟੈਂਡ ਲਾ ਕੇ ਲੈ ਗਏ, ਘੱਟ ਤੋਂ ਘੱਟ ਹਜ਼ਾਰ ਰੁਪਏ ਦੇ ਆ।
ਦਿਨ ਹੀ ਲੈ ਜਾਂਦੇ?
ਦਿਨੇ ਹੀ ਨਹੀਂ ਛੱਡਦੇ ਜੀ, ਕੁਝ ਨਹੀਂ ਛੱਡਦੇ।
ਸੰਡੇ ਦਾ ਦਿਨ ਸੀਗਾ ਉਹਦੇ, ਸੰਡੇ ਸੀਗਾ, ਸਾਡੀ ਦੁਕਾਨ ਆਫ ਸੀ ਉਦੋਂ। ਸੰਡੇ ਦਾ ਦਿਨ ਸੀ ਉਦੋਂ।
ਕਰ ਦਿੰਦੇ ਸੀ ਐਤਵਾਰ ਨੂੰ ਦੁਕਾਨ।
ਜਦੋਂ ਸਵੇਰੇ ਗਏ ਸੀ ਸ਼ਨੀਵਾਰ ਨੂੰ ਬਿਠਾ ਕੇ ਸੈਟਰਡੇ ਨੂੰ, ਉਦੋਂ ਤਾਂ ਮਤਲਬ ਸੀਗੇ, ਜਦੋਂ ਸਵੇਰੇ ਆਏ ਉਦੋਂ ਗਾਇਬ ਦਿਨ ਦੇ ਟਾਈਮ ਦੇ ਵਿੱਚ ਹੀ।
ਇਹਨਾਂ ਸਾਰਾ ਦਿਨ ਬੜੀ ਜਾਂਦਾ ਰੇੜੀਆਂ ਦੁਕਾਨਾਂ, ਸਾਰੀਆਂ ਦੁਕਾਨਾਂ ਤੇ ਧੱਕੇ ਨਾਲ ਵੜਦੇ ਆ।
ਹੈ ਛੇ ਸੱਤ ਜਵਾਕ ਹੈਗੇ?
ਸੱਤ ਅੱਠ ਜਵਾਕ ਨੇ, ਇੱਕੋ ਜਿਹੇ ਨੇ ਉਹ।
ਬਹੁਤ ਜ਼ਿਆਦਾ ਯੂਜ਼ ਕਰਦੇ, ਬਹੁਤ ਜ਼ਿਆਦਾ।
ਇੱਕੋ ਇੱਕੋ ਕਰਦੇ ਹੀ ਹੋਣਗੇ ਮਾਤਾ ਇਹ?
ਸਾਰੇ ਇੱਕੋ ਹੀ ਘਰ ਦੇ ਬਈ, ਇਕੱਠੇ ਹੀ ਆ ਸਾਰੇ। ਇੱਕ ਆ ਪੁੱਛੋ ਤੇ ਕੈਂਚੀਆਂ ਦੇ ਬੈਠੇ ਝੁੱਗੀਆਂ ਪਾ ਪਾ ਕੇ।
ਹੈ ਕਿੱਥੋਂ ਦੇ ਇਹ? ਝੁੱਗੀਆਂ ਦੇ?
ਹਾਂ।
ਇੱਥੇ ਮੰਗਦੇ ਵੀ ਆ ਇਹ?
ਵਾਧੂ ਜੀ, ਮੈਂ ਕਿਹਾ ਮੰਗਦੇ ਕਿ ਪੁੱਛੋ ਹੀ ਨਾ, ਬੱਸਾਂ ਚੜ ਜਾਂਦੇ ਆ।
ਸਕੂਲ ਵੀ ਨਹੀਂ ਜਾਂਦੇ ਇਹ, ਸਕੂਲ ਤਾਂ ਸਰਕਾਰੀ ਮਾਫ ਹੀ ਹੁੰਦੇ ਆ, ਹੁਣ ਉੱਥੇ ਵੀ ਨਹੀਂ ਜਾਂਦੇ। ਅਸੀਂ ਕਹਿੰਦੇ ਨੇ ਸਕੂਲ ਵਗ ਜਾ ਕਰੋ, ਕਾਪੀਆਂ ਕੁਪੀਆਂ ਲੈ ਜਾ ਕਰੋ, ਪਰ ਸਕੂਲ ਨਹੀਂ ਜਾਂਦੇ ਇਹ।
ਅੱਛਾ,
ਕੋਈ ਦਵਾ ਦੂਗਾ।
ਦੇਖੋ ਆ, ਜਿਵੇਂ ਆਸ ਬਾਰੀ ਚੜ ਗਏ, ਇਸ ਬਾਰੀ ਚੜ ਗਏ ਨਾ, ਇਸ ਵਾਰੀ ਜਦੋਂ ਚੜਦੇ ਭੀੜ ਤਾਂ ਹੁੰਦੀ ਆ, ਉਧਰਲੀ ਵਾਰੀ ਇਹ ਬਾਹਰ ਆ ਜਾਣਗੇ, ਅਗਲੇ ਬਟੂਏ ਕਰ ਲੈਂਦੇ ਜੇਬਾਂ ਚੋਂ।
ਅੱਛਾ, ਇਹ ਹੈ ਹੈ ਕਿਹਦੇ ਜਵਾਕ, ਮਤਲਬ ਪੰਜਾਬੀ ਕਿ ਕੌਣ ਹੈ?
ਮਿੰਟ ਲਾਉਂਦੇ ਕੱਢਣ। ਨਹੀਂ ਨਹੀਂ ਜੀ, ਇਹ ਜਿਵੇਂ ਹਰਿਆਣੇ ਦੇ ਪੰਜਾਬੀ ਤਾਂ ਨਹੀਂ ਹੁੰਦੇ, ਇਹ ਦੂਜੇ ਹੁੰਦੇ ਆ, ਝੁੱਗੀਆਂ ਜਿਹੜੇ ਨਹੀਂ ਵੱਜਦੇ ਜਿਹੜੇ।
ਅੱਛਾ,
ਉਹ ਆ ਇਹ।
ਬਾਹਰ ਦੇ ਬੱਚੇ ਰਹਿੰਦੇ ਆ ਇੱਥੇ ਪੀਜੀ 'ਚ, ਉਹਨਾਂ ਨੂੰ ਪੁੱਛ ਕੇ ਦੇਖ ਲਓ ਵੀ ਇਹ ਕੀ ਕਰਦਾ ਸਾਰਾ ਦਿਨ, ਕਿੰਨਾ ਤੰਗ ਕਰਦਾ, ਪੁੱਛ ਕੇ ਦੇਖ ਲਓ ਸਾਰਾ ਦਿਨ।
ਯਾਰ ਪਤਾ ਲੱਗ ਜੂ ਬਾਈ ਸਾਰਿਆਂ ਨੂੰ। ਅੱਜ ਕੱਲ੍ਹ ਗਰੀਬ ਬੰਦਾ ਜੇ ਬੈਠਾ ਵਿੱਚ ਕੰਮ ਕਰੀ ਜਾਂਦਾ ਮਾੜਾ ਮੋਟਾ, ਆਪਣੇ ਹਟਦਾ ਹੀ ਨਹੀਂ ਜਦੋਂ ਕੀ ਕਰੇ ਅਗਲਾ ਕੋਈ ਇਹਨਾਂ ਦਾ। ਜਮਾਂ ਸਾਰੇ ਸਾਰੇ ਆਮ ਚੋਰੀ ਜੱਪਾ ਕਰਦੇ ਆ ਇਹ।
ਕੁੱਲ ਮਿਲਾ ਕੇ ਜਿਵੇਂ ਵੀ ਹਨਾ, ਆਪਾਂ ਕਈ ਵਾਰੀ ਕੋਈ ਮੰਗਣ ਵਾਲਾ ਆਪਣੇ ਕੋਲ ਆਉਂਦਾ, ਆਪਾਂ ਉਹਨੂੰ ਪੈਸੇ ਨਹੀਂ ਦਿੰਦੇ, ਆਪਾਂ ਕਹਿੰਦੇ ਯਾਰ ਚੀਜ਼ ਦਵਾ ਦਿਓ। ਤਾਂ ਮਾਤਾ ਨੇ ਤਾਂ ਨਵੀਂ ਗੱਲ ਦੱਸੀ ਵੀ ਚੀਜ਼ ਦਵਾ ਦਿਓ, ਮੰਨ ਲਓ ਸੱਠਾਂ ਦੀ ਚੀਜ਼ ਆਪਾਂ ਦਵਾਤੀ ਤਾਂ ਇਹਨਾਂ ਕੋਲ ਦੁਕਾਨ ਵਾਲੇ ਕੋਲ ਆ ਕੇ ਪੰਜਾਹਾਂ ਦੀ ਪੰਜਾਹਾਂ ਦੀ ਵੇਚ ਤਾਂ ਬਈ ਚੀਜ਼ ਦਵਾਉਣ ਦਾ ਵੀ ਟਾਈਮ ਨਹੀਂ ਰਿਹਾ, ਕਿਉਂਕਿ ਚੀਜ਼ ਆ ਕੇ ਪੰਜਾਹਾਂ ਦੀ ਵੇਚ ਜਾਂਦੇ ਆ।
ਦਿੰਦੀ ਜੀ, ਬਾਸ ਵੇਚ ਜਾਂਦੇ ਆ। ਆਟੇ ਥੈਲੀ ਦਵਾਈ ਕਿਸੇ ਨੇ ਮੇਰੇ ਸਾਹਮਣੇ ਦਵਾਈ ਆਟੇ ਥੈਲੀ, ਉਹ ਬਾਈ ਤੋਂ ਲਈ, ਗੋ- ਉਹ ਤੋਂ ਉਹ ਤੋਂ ਲੈ ਕੇ ਇੱਕ ਸੌ ਤੀਹ ਰੁਪਏ ਤੇ ਦੋ ਸੌ ਤੀਹ ਰੁਪਏ ਦਵਾਈ ਉਹਨੇ। ਉਹਨੂੰ ਕਹਿੰਦਾ ਬਾਈ ਮੈਨੂੰ ਸੌ ਰੁਪਏ ਦੇ ਦੇ, ਥੈਲੀ ਵਾਪਸ ਰੱਖ ਲੈ। ਉਹ ਕਹਿੰਦਾ ਯਾਰ ਮੈਂ ਨਹੀਂ ਰੱਖਦਾ, ਕਹਿੰਦਾ ਥੈਲੀ ਮੈਂ ਕੀ ਕਰਨਾ ਰੱਖ ਕੇ, ਤੁਸੀਂ ਆਟਾ ਖਾ ਪੀ ਲਿਓ। ਕਹਿੰਦਾ ਨਹੀਂ ਜੀ, ਅਸੀਂ ਘਰੇ ਪੈਸੇ ਲੈ ਕੇ ਜਾਣੇ, ਥੈਲੀ ਅਸੀਂ ਕੀ ਕਰਨਾ, ਸਾਡੇ ਕੋਲ ਤਾਂ ਆਪਦਾ ਬਥੇਰਾ।
ਤਾਂ ਇਹ ਸੀ ਬਈ ਕੁੱਲ ਮਸਲਾ ਹਨਾ, ਜਿਹੜਾ ਇਹ ਆਪਣੇ ਢਾਬੇ ਵਾਲਾ ਜਿਹੜਾ ਰੌਲਾ ਪਿਆ ਸੀ, ਜਿਹੜਾ ਕਹਿੰਦੇ ਸੀ ਵੀ ਕੁੜੀ ਨੂੰ ਚੁਕਾਇਆ ਗਿਆ ਹੈਗਾ। ਤਾਂ ਉਹ ਬੱਚੇ ਜਿਹੜੇ ਹੈਗੇ ਕਾਫੀ ਸੱਤ ਅੱਠ ਬੱਚੇ ਆ, ਉਹਨਾਂ ਨੂੰ ਤੰਗ ਕਰਦੇ ਆ। ਹੁਣ ਵੀ ਟੇਬਲ ਉੱਥੇ ਲੱਗਿਆ ਹੋਇਆ ਨਾ, ਤਾਂ ਉਹ ਟੇਬਲ ਫੇਰ ਲੱਗਿਆ ਹੋਇਆ ਹਨਾ।
ਟੇਬਲ
ਤਾਂ ਇਹ ਕੀ ਹੈ ਬਈ, ਉਹ ਵਿਲਨ ਬਣਾ ਦਿੱਤਾ ਗਿਆ, ਪਰ ਇੱਥੇ ਸਾਰੇ ਬੰਦਿਆਂ ਨੂੰ ਮਾਰਕੀਟ ਨੂੰ ਉਹ ਬੱਚੇ ਜਿਹੜੇ ਹੈਗੇ ਤੰਗ ਕੀਤੇ ਆ। ਤੇ ਇਹ ਜਿਹੜਾ ਹੁਣ ਢਾਬਾ ਹੈ, ਤੁਹਾਨੂੰ ਮੈਂ ਮੌਕੇ ਦੀ ਦਿਖਾ ਦਿੰਦਾ। ਆਹ ਆਪਣਾ ਢਾਬਾ ਹੈ ਬਈ, ਇਹਦੇ ਬਿਲਕੁਲ ਸਾਹਮਣੇ ਇਹ ਟੇਬਲ ਲੱਗਿਆ ਹੋਇਆ। ਟੇਬਲ ਦੇ ਉੱਤੇ ਜਿਹੜੀ ਇਹ ਗੂੰਦ ਵੇਚੀ ਜਾਂਦੇ, ਜਿਵੇਂ ਆ ਬਾਈ ਬੈਠਾ ਹੈ, ਇਸੇ ਤਰ੍ਹਾਂ ਹੀ ਉਹ ਹੈ। ਤਾਂ ਉਹ ਇਹਨਾਂ ਨੂੰ ਵੀ ਥੋੜਾ ਤੰਗ ਕਰਦੇ ਆ। ਤਾਂ ਪਰ ਜਿਹੜਾ ਮਾਹੌਲ ਇਹ ਸਿਰਜਿਆ ਗਿਆ ਕਿ ਜਿਹੜਾ ਉਹ ਬਾਈ ਹੈ ਗੁਰਜੀਤ ਸਿੰਘ, ਆਪਣੇ ਢਾਬੇ ਦਾ ਮਾਲਕ ਹੈ ਜਿਹੜਾ, ਉਹਦੇ ਖਿਲਾਫ ਬਣ ਗਿਆ ਕਿ ਉਹਨੇ ਧੱਕੇ ਨਾਲ ਚੁਕਵਾਇਆ। ਪਰ ਹਾਲਾਂਕਿ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਉਕਸਾਇਆ ਜਾ ਰਿਹਾ ਸੀ। ਇੱਕ ਜਿਹੜੇ ਬਾਈ ਨੇ ਆਪਦਾ ਚੈਨਲ ਚਲਾਉਣਾ ਸੀ ਜਾਂ ਵਿਊ ਲੈਣੇ ਸੀ, ਉਹਦੇ ਕਰਕੇ ਉਹਨੇ ਵੀਡੀਓ ਨੂੰ ਇੱਕ ਹੋਰ ਤਰੀਕੇ ਨਾਲ ਪੇਸ਼ ਕੀਤਾ। ਵੀਡੀਓ ਦੇ ਵਿੱਚ ਵੀ ਸਾਫ਼ ਨਜ਼ਰ ਆ ਰਿਹਾ ਸੀ ਕਿ ਉਹ ਸਭ ਤੋਂ ਪਹਿਲਾਂ ਕਹਿ ਰਿਹਾ ਸੀ ਕਿ ਡੰਡਾ ਮਾਰ, ਡੰਡਾ ਮਾਰ, ਪਹਿਲਾਂ ਯਾਨੀ ਕਿ ਉਕਸਾ ਰਿਹਾ ਸੀਗਾ, ਤੇ ਬਾਅਦ ਚੋਂ ਖੁਦ ਹੀ ਉਹ ਕਹਿ ਰਿਹਾ ਸੀਗਾ ਕਿ ਤੈਨੂੰ ਤਾਂ ਲੋਕਾਂ ਤੋਂ ਲਾਹਨਤਾਂ ਪਵਾ, ਮਤਲਬ ਡਬਲ ਗੇਮ ਉਹ ਬੰਦਾ ਖੇਡ ਰਿਹਾ ਸੀਗਾ। ਬਾਕੀ ਇਹ ਪੂਰਾ ਮਸਲਾ ਸੀਗਾ ਨਾ, ਜਿਹਨੇ ਵੀ ਨਹੀਂ ਇਹ ਮਸਲਾ ਨਹੀਂ ਪਤਾ ਸੀਗਾ, ਉਹਨੇ ਤੱਕ ਇਹ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ।